ਪਟਿਆਲੇ ਤੋਂ ਆ ਰਹੇ ਸੀ ਜੀ। ਇਹ 8:30 ਵਜੇ ਦਾ ਸਮਾਂ ਸੀ। ਇਹ ਆਪਣੇ ਪਿੰਡ ਕਨੀ ਤੋਂ JCB ਜਾ ਰਹੀ ਸੀ। ਇਹਨਾਂ ਦਾ ਗੁਰੂ ਘਰ ਕੋਲੇ ਵੱਡੇ ਗੁਰਦੁਆਰੇ ਸਾਡਾ ਬਾਹਰ ਹੈ ਜੀ, ਉੱਥੇ ਐਕਸੀਡੈਂਟ ਹੋਇਆ 8:30 ਵਜੇ ਦੀ ਟਾਈਮ ਦੀ ਇਹ।
ਤੁਸੀਂ ਸਰਪੰਚ ਹੋ ਜੀ ਪਿੰਡ ਦੇ?
ਹਾਂਜੀ।
ਤੇ ਕਿਸ ਤਰੀਕੇ ਦੀ ਕਾਰਵਾਈ ਹੋਈ ਹੈ? ਪ੍ਰਸ਼ਾਸਨ ਨੇ ਕਰੀ ਕੋਈ ਕਾਰਵਾਈ?
ਕਾਰਵਾਈ ਤਾਂ ਐ ਸੀ ਜੀ, ਪਹਿਲਾਂ ਉਹਨਾਂ ਨੇ ਇੱਕ ਬਿਹਾਰ ਦਾ ਬੰਦਾ ਰੱਖਿਆ ਸੀ ਮੁੰਡਾ ਡਰਾਈਵਰ, ਉਹਦੇ ਤੇ ਪਰਚਾ ਦੇ ਰਹੇ ਸੀ ਜੀ। ਫਿਰ ਜਾ ਕੇ ਸਾਡੇ ਉਹਨਾਂ ਨੇ ਪਸਿਆਣੇ ਭੇਜਿਆ ਜੀ, ਫਿਰ ਇੱਕ ਮਾਲਕ ਤੇ ਤੇ ਇੱਕ ਠੇਕੇਦਾਰ ਤੇ, ਉਹਨਾਂ ਦੇ ਵੀ ਪਰਚਾ ਨਾਲ ਕਰਵਾਇਆ ਜੀ। 20-20 ਸਾਲ ਦੀ ਉਮਰ ਸੀ ਜੀ, ਉਹੀ ਕਮਾਉਣ ਵਾਲੇ ਸੀ, ਉਹੀ ਚਲੇ ਗਏ ਵਿਚਾਰੇ। ਬਹੁਤ।
ਬੱਚਿਆਂ ਦੇ ਸਿਰ ਤੇ ਸੀਗਾ ਸਾਰਾ ਪਰਿਵਾਰ?
ਹਾਂਜੀ, ਬੱਚਿਆਂ ਦੇ ਸਿਰ ਤੇ ਸੀ, ਬੱਚੇ ਹੀ ਕਮਾ ਕੇ ਦਿੰਦੇ ਸੀ। ਹੁਣ ਇਹਨਾਂ ਨੂੰ ਆਸਾਂ ਸੀ ਵੀ ਸਾਡੇ ਬੱਚੇ ਹੋ ਗਏ, ਵੀ ਕੋਈ ਮਿਲੂਗੀ ਕੋਈ ਨੌਕਰੀ ਛੋਟੀ ਮੋਟੀ ਕੋਈ ਵੀ ਲਾ ਲਓ ਪ੍ਰਾਈਵੇਟ, ਵੀ ਇਹ ਕਮਾ ਕੇ ਦੇਣਗੇ ਸਾਨੂੰ। ਮਾਂ ਬਾਪ ਨੂੰ ਆਸ ਹੁੰਦੀ ਹੈ ਨਾ ਜੀ, ਉਹ ਆਸ ਵਿਚਾਰਿਆਂ ਦੀ ਬੁੱਝ ਗਈ।
ਹੁਣ ਤੁਸੀਂ 20 20 22 ਸਾਲ ਦੇ ਲਿਆ ਕੇ ਬਾਹਰੋਂ ਯੂਪੀ ਬਿਹਾਰ ਦੇ ਬੰਦਿਆਂ ਨੂੰ ਲਿਆ ਕੇ ਤੁਸੀਂ ਦਿਓਗੇ ਚਲਾਉਣ ਵਾਸਤੇ, ਜੇ ਬੰਦੇ ਜਾ ਰਹੇ ਆ ਰੋਡ ਤੇ, ਉਹਨਾਂ ਦੀ ਤਾਂ ਫਿਰ ਵੈਸੀ ਜਾਨ ਖਤਰੇ 'ਚ ਹੈ, ਚਾਹੇ ਤੁਸੀਂ ਹੋ ਚਾਹੇ ਮੈਂ ਹੋਵਾਂ, ਕੋਈ ਵੀ ਕਿਸੇ ਦੀ ਵੀ ਜਾਨ ਖਤਰੇ 'ਚ ਹੈ। ਆਪਾਂ ਕੋਈ ਵੀ ਬੰਦਾ ਫਿਰ ਸੁਰੱਖਿਅਤ ਨਹੀਂ ਹੈ। ਸਾਡੀ ਸਰਕਾਰ ਨੂੰ ਅਪੀਲ ਹੈ, ਅਥਾਰਟੀ ਨੂੰ ਅਪੀਲ ਹੈ ਕਿ ਆਪਣੀ ਉਹਨਾਂ ਨੂੰ ਇੱਕੋ ਹੀ ਦਰਖਾਸਤ ਹੈ ਕਿ ਤੁਸੀਂ ਇੱਕ ਐਸੇ ਕਾਨੂੰਨ ਬਣਾ ਕੇ ਇਹਨਾਂ ਤੇ ਐਸੀ ਸਖਤੀ ਕਰ ਦਿਓ ਕਿ ਹੋਰ ਜਿਹੜੇ ਉਹ ਨੇ ਹਾਦਸੇ ਨੇ, ਹੋਰ ਕੋਈ ਵੱਡੇ ਹੋਰ ਭਿਆਨਕ ਹਾਦਸੇ ਨਾ ਹੋਣ।
ਪਟਿਆਲੇ ਜ਼ਿਲ੍ਹੇ ਦੇ ਹਲਕਾ ਸਮਾਣਾ ਦੇ ਕਰਹਾਲੀ ਸਾਹਿਬ ਪਹੁੰਚੇ ਹਾਂ, ਜਿੱਥੇ ਪਿਛਲੇ ਦਿਨੀ 2 ਨੌਜਵਾਨਾਂ ਦੀ ਸੜਕ ਹਾਦਸੇ ਦੌਰਾਨ ਮੌਤ ਹੋ ਗਈ ਸੀ ਤੇ ਉਹਨਾਂ ਪਰਿਵਾਰਾਂ ਦੇ ਕੀ ਹਾਲਾਤ ਨੇ, ਸਭ ਤੋਂ ਪਹਿਲਾਂ ਤੁਹਾਡੇ ਨਾਲ ਉਹ ਸਾਂਝੇ ਕਰ ਲੈਂਦੇ ਹਾਂ। ਕਰਹਾਲੀ ਸਾਹਿਬ ਪਹੁੰਚੇ ਹਾਂ, ਜਿੱਥੇ ਪੂਰਾ ਪਿੰਡ ਜਿਹੜਾ ਹੈਗਾ ਇਕੱਠਾ ਹੋਇਆ ਪਿਆ, ਕਿਉਂਕਿ ਜਿਹੜੇ 2 ਨੌਜਵਾਨ ਸੀਗੇ ਉਹਨਾਂ ਦੇ ਸਿਰ ਤੇ ਹੀ ਉਹਨਾਂ ਦਾ ਜਿਹੜਾ ਪਰਿਵਾਰ ਸੀਗਾ ਉਹ ਚੱਲਦਾ ਸੀ, ਉਹੀ ਕਮਾਉਣ ਵਾਲੇ ਸੀਗੇ। ਤੇ ਜੇਕਰ ਘਰ ਦੀ ਗੱਲ ਕੀਤੀ ਜਾਵੇ ਤਾਂ ਹਾਲਾਤ ਤੁਹਾਡੇ ਨਾਲ ਸਾਂਝੇ ਕਰ ਲੈਂਦੇ ਹਾਂ। ਇਹ ਜਿਹੜਾ ਘਰ ਹੈਗਾ, ਇਹ ਉਹ ਨੌਜਵਾਨ ਦਾ ਘਰ ਹੈਗਾ ਜਿਸ ਦੇ ਸਿਰ ਤੇ ਇਹ ਸਾਰਾ ਪਰਿਵਾਰ ਸੀਗਾ ਉਹ ਚੱਲਦਾ ਸੀ, ਰੋਜੀ ਰੋਟੀ ਜਿਹੜੀ ਹੈ ਚੱਲਦੀ ਸੀਗੀ। 2 ਨੌਜਵਾਨ ਸੀਗੇ, ਅੰਮ੍ਰਿਤਪਾਲ ਸਿੰਘ ਤੇ ਤਜਿੰਦਰ ਸਿੰਘ, ਜਿਹੜੇ ਕਿ ਦਿਹਾੜੀ ਲਗਾ ਕੇ ਵਾਪਸ ਪਰਤ ਰਹੇ ਸੀ ਤੇ ਸੜਕ ਹਾਦਸਾ ਹੋਇਆ ਸੀ JCB ਦੇ ਨਾਲ, ਜਿੱਥੇ ਦੋਨਾਂ ਨੌਜਵਾਨਾਂ ਦੀ ਮੌਤ ਹੋ ਜਾਂਦੀ ਹੈ। ਤਾਂ ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਵੱਲੋਂ FIR ਜ਼ਰੂਰ ਦਰਜ ਕੀਤੀ ਜਾਂਦੀ ਹੈ, ਪਰ ਜਿਹੜਾ ਪਰਿਵਾਰ ਹੈਗਾ ਇਹਨਾਂ ਦੀ ਆਰਥਿਕ ਸਥਿਤੀ ਬਹੁਤ ਮਾੜੀ ਹੈ, ਤਾਂ ਉਸ ਨੂੰ ਲੈ ਕੇ ਪੂਰਾ ਪਿੰਡ ਜਿਹੜਾ ਹੈਗਾ ਅੱਜ ਇਕੱਠਾ ਹੋਇਆ, ਆਸ ਕਰ ਰਿਹਾ ਕਿ ਇਹਨਾਂ ਪਰਿਵਾਰਾਂ ਦੀ ਜਿਹੜੀ ਸਾਰ ਹੈ ਉਹ ਲਿੱਤੀ ਜਾਵੇ। ਤਾਂ ਇੱਕ ਵਾਰ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਜਿਹੜਾ ਪਰਿਵਾਰ ਹੈਗਾ ਉਹ ਤੁਸੀਂ ਦੇਖ ਸਕਦੇ ਹੋ ਤੇ ਉਹਨਾਂ ਦੇ ਨਾਲ ਪੂਰਾ ਪਿੰਡ ਜਿਹੜਾ ਹੈਗਾ ਉਹ ਇਕੱਠਾ ਹੋਇਆ ਹੋਇਆ, ਕਿਉਂਕਿ ਉਮਰ ਛੋਟੀ ਸੀ, 18 ਤੋਂ 20 ਸਾਲ ਦੀ ਉਮਰ ਸੀਗੀ, ਤਾਂ ਸੁਪਨੇ ਵੱਡੇ ਵੱਡੇ ਸੀਗੇ, ਕਿਉਂਕਿ ਕਾਫੀ ਕੁਝ ਜਿਹੜਾ ਹੈਗਾ ਹਜੇ ਕਰਨਾ ਸੀਗਾ, ਪਰ ਉਸ ਤੋਂ ਪਹਿਲਾਂ ਇਸ ਹਾਦਸੇ ਦੇ ਵਿੱਚ ਜਿਸ ਤਰੀਕੇ ਦੇ ਨਾਲ ਦੋਨੋਂ ਨੌਜਵਾਨਾਂ ਦੀ ਮੌਤ ਹੋਈ ਹੈ, ਤਾਂ ਉੱਥੇ ਹੀ ਸਾਰਾ ਪਿੰਡ ਜਿਹੜਾ ਹੈਗਾ ਉਹ ਵੀ ਇੱਥੇ ਪਹੁੰਚਿਆ ਹੋਇਆ, ਪਰਿਵਾਰਕ ਮੈਂਬਰ ਵੀ ਨੇ। ਅਸੀਂ ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਹੋਇਆ ਕੀ ਸੀਗਾ, ਕਿੱਥੇ ਜਾ ਰਹੇ ਸੀ ਨੌਜਵਾਨ, ਕੀ ਸਮਾਂ ਸੀਗਾ?
ਇਹ ਨਾ ਜੀ ਪਟਿਆਲੇ ਤੋਂ ਆ ਰਹੇ ਸੀ ਜੀ, ਇਹ 8:30 ਵਜੇ ਦਾ ਸਮਾਂ ਸੀ। ਇਹ ਆਪਣੇ ਪਿੰਡ ਕਨੀ ਤੋਂ JCB ਜਾ ਰਹੇ ਸੀ। ਇਹਨਾਂ ਦਾ ਗੁਰੂ ਘਰ ਕੋਲੇ ਵੱਡੇ ਗੁਰਦੁਆਰੇ ਸਾਡਾ ਬਾਹਰ ਆ ਜੀ, ਉੱਥੇ ਐਕਸੀਡੈਂਟ ਹੋਇਆ 8:30 ਵਜੇ ਦੀ ਟਾਈਮ ਦੀ ਇਹ।
ਤੁਸੀਂ ਸਰਪੰਚ ਹੋ ਜੀ ਪਿੰਡ ਦੇ?
ਹਾਂਜੀ।
ਤੇ ਕਿਸ ਤਰੀਕੇ ਦੀ ਕਾਰਵਾਈ ਹੋਈ ਹੈ, ਪ੍ਰਸ਼ਾਸਨ ਨੇ ਕਰੀ ਕੋਈ ਕਾਰਵਾਈ?
ਕਾਰਵਾਈ ਤਾਂ ਐਂ ਸੀ ਜੀ, ਪਹਿਲਾਂ ਉਹਨਾਂ ਨੇ ਇੱਕ ਬਿਹਾਰ ਦਾ ਬੰਦਾ ਰੱਖਿਆ ਸੀ ਮੁੰਡਾ ਡਰਾਈਵਰ, ਉਹਦੇ 'ਤੇ ਪਰਚਾ ਦੇ ਰਹੇ ਸੀ ਜੀ। ਫਿਰ ਅਸੀਂ ਪਿੰਡ ਵਾਲੇ ਨਹੀਂ ਮੰਨੇ, ਫਿਰ ਅਸੀਂ SSP ਦੇ ਪੇਸ਼ ਹੋਏ ਜੀ। ਫਿਰ ਜਾ ਕੇ ਸਾਡੇ ਉਹਨਾਂ ਨੇ ਪਸਿਆਣੇ ਭੇਜਿਆ ਜੀ, ਫਿਰ ਇੱਕ ਮਾਲਕ 'ਤੇ ਅਤੇ ਇੱਕ ਠੇਕੇਦਾਰ 'ਤੇ, ਉਹਨਾਂ ਦੇ ਵੀ ਪਰਚਾ ਨਾਲ ਕਰਵਾਇਆ ਜੀ।
ਤੇ ਹਾਲਾਤ ਕੀ ਨੇ ਪਰਿਵਾਰ ਦੇ ਹਾਲਾਤ?
ਹਾਲਾਤ ਬਹੁਤ ਮਾੜੇ ਨੇ ਜੀ, ਬਹੁਤ ਗਰੀਬ ਪਰਿਵਾਰ ਨੇ ਦੋਨੇ ਜੀ, ਬਹੁਤ ਵਿਚਾਰੇ ਇਕੱਲੇ ਇਕੱਲੇ ਇਹਨਾਂ ਦਾ ਬੇਟਾ ਸੀ ਇੱਕ ਪਰਿਵਾਰ ਦਾ, 20-20 ਸਾਲ ਦੀ ਉਮਰ ਸੀ ਜੀ, ਉਹੀ ਕਮਾਉਣ ਵਾਲੇ ਸੀ, ਉਹੀ ਚਲੇ ਗਏ ਵਿਚਾਰੇ ਬਹੁਤ।
ਬੱਚਿਆਂ ਦੇ ਸਿਰ ਤੇ ਸੀਗਾ ਸਾਰਾ ਪਰਿਵਾਰ?
ਹਾਂ ਜੀ, ਬੱਚਿਆਂ ਦੇ ਸਿਰ 'ਤੇ ਸੀ, ਬੱਚੇ ਹੀ ਕਮਾ ਕੇ ਦਿੰਦੇ ਸੀ। ਹੁਣ ਇਹਨਾਂ ਨੂੰ ਆਸਾਂ ਸੀ ਵੀ ਸਾਡੇ ਬੱਚੇ ਹੋ ਗਏ, ਕੋਈ ਮਿਲੂਗੀ ਕੋਈ ਨੌਕਰੀ ਛੋਟੀ ਮੋਟੀ ਕੋਈ ਵੀ ਲਾ ਲਓ ਪ੍ਰਾਈਵੇਟ, ਵੀ ਇਹ ਕਮਾ ਕੇ ਦੇਣਗੇ ਸਾਨੂੰ, ਮਾਂ ਬਾਪ ਨੂੰ ਆਸ ਹੁੰਦੀ ਹੈ ਨਾ ਜੀ, ਉਹ ਆਸ ਵਿਚਾਰਿਆਂ ਦੀ ਬੁੱਝ ਗਈ ਦੋਨੇ ਪਰਿਵਾਰਾਂ ਦੀ।
ਸੋ ਹਲਕਾ ਸਮਾਣਾ ਤੋਂ ਕਾਂਗਰਸੀ ਲੀਡਰ ਸਾਡੇ ਨਾਲ ਨੇ ਸੰਦੀਪ ਸਿੰਗਲਾ। ਸਿੰਗਲਾ ਜੀ, ਕਿਵੇਂ ਵੇਖਦੇ ਹੋ ਸਮਾਣਾ ਹਲਕਾ 'ਚ ਪਹਿਲੇ ਬੱਚਿਆਂ ਨਾਲ ਭਾਣਾ ਵਾਪਰਦਾ ਤੇ ਹੁਣ ਇਹ ਦੋ ਨੌਜਵਾਨ ਕਰਹਾਲੀ ਸਾਹਿਬ ਦੇ ਜਿਹੜੇ ਨੇ ਇਹਨਾਂ ਦੀ ਮੌਤ ਹੋ ਜਾਂਦੀ ਹੈ, ਸਰਕਾਰ ਨੂੰ ਕਿਵੇਂ ਦੇਖ ਰਹੇ ਹੋ, ਕਿਉਂਕਿ ਉਸ ਤੋਂ ਬਾਅਦ ਵੀ ਸਬਕ ਨਹੀਂ ਲਿਆ ਹਜੇ ਤੱਕ?
ਇਹ ਅਣਗਹਿਲੀਆਂ ਨੇ, ਜਦੋਂ ਹਾਦਸੇ ਵਾਪਰ ਜਾਂਦੇ ਨੇ ਫਿਰ ਆ ਕੇ ਆਈ ਵਾਸ਼ ਆਪਾਂ ਕਰਦੀ, ਉਹਦਾ ਕੋਈ ਫਾਇਦਾ ਨਹੀਂ, ਜਾਨ ਚਲੀ ਜਾਂਦੀ ਹੈ। ਉਸ ਤੋਂ ਬਾਅਦ ਆਪਾਂ ਨੀਂਦ ਤੋਂ ਜਾਗਦੇ ਹਾਂ, ਉਹਦਾ ਕੋਈ ਫਾਇਦਾ ਨਹੀਂ। ਪਹਿਲਾਂ ਹੀ ਐਸੇ ਸਖਤੀ ਹੋ ਜਾਏ, ਜਿਹੜੇ ਜੋ ਟਿੱਪਰ ਚੱਲ ਰਹੇ ਚਾਹੇ JCB ਚੱਲ ਰਹੇ ਨੇ, ਉਹਨਾਂ 'ਤੇ ਐਸਾ ਕਾਨੂੰਨ ਬਣਾ ਕੇ ਟਿੱਪਰ ਵਾਲਿਆਂ ਨੂੰ, JCB ਵਾਲਿਆਂ ਦੇ ਉਹਨਾਂ ਦੇ ਟੈਸਟ ਹੋਣ, ਉਹਨਾਂ ਨੂੰ ਡਰਾਈਵਰਾਂ ਦਾ ਟੈਸਟ ਪ੍ਰੋਪਰ ਹੋਵੇ, ਤਾਂ ਕਿ ਇਹ ਇੱਕ ਨੈਕਸਸ ਤੋੜਿਆ ਜਾਵੇ। ਹੁਣ ਤੁਸੀਂ 20-20 22 ਸਾਲ ਦੇ ਲਿਆ ਕੇ ਬਾਹਰੋਂ UP Bihar ਦੇ ਬੰਦਿਆਂ ਨੂੰ ਲਿਆ ਕੇ ਤੁਸੀਂ ਦਿਓਗੇ ਚਲਾਉਣ ਵਾਸਤੇ, ਜੇ ਬੰਦੇ ਜਾ ਰਹੇ ਆ ਰੋਡ 'ਤੇ, ਉਹਨਾਂ ਦੀ ਤਾਂ ਫਿਰ ਵੈਸੀ ਜਾਨ ਖਤਰੇ 'ਚ ਹੈ, ਚਾਹੇ ਤੁਸੀਂ ਹੋ ਚਾਹੇ ਮੈਂ ਹੋਵਾਂ, ਕੋਈ ਵੀ ਕਿਸੇ ਦੀ ਵੀ ਜਾਨ ਖਤਰੇ 'ਚ ਹੈ। ਆਪਾਂ ਕੋਈ ਵੀ ਬੰਦਾ ਫਿਰ ਸੁਰੱਖਿਅਤ ਨਹੀਂ ਹੈ। ਸਾਡੀ ਸਰਕਾਰ ਨੂੰ ਅਪੀਲ ਹੈ, ਅਥਾਰਟੀ ਨੂੰ ਅਪੀਲ ਹੈ ਕਿ ਆਪਣੀ ਉਹਨਾਂ ਨੂੰ ਇੱਕੋ ਹੀ ਦਰਖਾਸਤ ਹੈ ਕਿ ਤੁਸੀਂ ਇੱਕ ਐਸੇ ਕਾਨੂੰਨ ਬਣਾ ਕੇ ਇਹਨਾਂ 'ਤੇ ਐਸੀ ਸਖਤੀ ਕਰ ਦਿਓ ਕਿ ਹੋਰ ਜਿਹੜੇ ਉਹ ਨੇ ਹਾਦਸੇ ਨੇ, ਹੋਰ ਕੋਈ ਵੱਡੇ ਹੋਰ ਭਿਆਨਕ ਹਾਦਸੇ ਨਾ ਹੋਣ, ਨੌਜਵਾਨਾਂ ਦੀਆਂ, ਬੱਚਿਆਂ ਦੀਆਂ, ਮਾਸੂਮਾਂ ਦੀਆਂ ਜਾਨਾਂ ਨਾ ਜਾਣ। ਬਹੁਤ ਵੱਡਾ ਦਰਦਨਾਕ ਹਾਦਸਾ ਹੈ। ਦੋ ਪਰਿਵਾਰ ਜਿਹੜੇ ਗਏ ਨੇ, ਇੱਕੋ ਇੱਕ ਜੋ ਪਰਿਵਾਰ ਦੇ ਬੱਚੇ ਸੀ ਜਿਹੜੇ ਕਮਾਉਣ ਵਾਲੇ ਸੀ, ਪਰਿਵਾਰ ਦੇ ਉੱਪਰ ਬਹੁਤ ਵੱਡਾ ਇੱਕ ਪਹਾੜ ਟੁੱਟ ਗਿਆ। ਸਰਕਾਰ ਨੂੰ ਇੱਕ ਅਪੀਲ ਹੈ ਕਿ ਤੁਸੀਂ ਦੋਨੋਂ ਪਰਿਵਾਰਾਂ ਦੀ ਵਿੱਤੀ ਜਾਂ ਕੋਈ ਰੋਜ਼ਗਾਰ ਸੰਬੰਧੀ ਸਹਾਇਤਾ ਕੀਤੀ ਜਾਵੇ।
ਤੇ ਹਾਲਾਤ ਦੇਖੇ ਤੁਸੀਂ ਆ ਕੇ, ਕਿੱਦਾਂ ਦੇ ਹਾਲਾਤ ਨੇ, ਘਰ-ਬਾਰ ਕਿੱਦਾਂ ਦਾ ਹੈ?
ਚਲੋ, ਬਹੁਤ ਦਿਹਾੜੀਦਾਰ ਪਰਿਵਾਰ ਹੈ, ਦਿਹਾੜੀ ਕਰਕੇ ਪੇਟ ਪਾਲਦੇ ਨੇ। ਪਹਿਲਾਂ ਇੱਕ ਦਾ ਫਾਦਰ ਚਲੇ ਗਏ, ਉਹਨਾਂ ਦੇ ਪਿਤਾ ਜੀ ਚਲੇ ਗਏ ਅਤੇ ਉਹਨਾਂ ਨੇ ਬੱਚੇ ਨੂੰ ਪਾਲਿਆ ਮਾਂ ਨੇ, 4 ਸਾਲ ਦਾ 5 ਸਾਲ ਦਾ ਬੱਚਾ, ਮਾਂ ਨੂੰ ਆਸ ਹੁੰਦੀ ਹੈ ਕਿ ਬੱਚੇ ਨੂੰ ਮੈਂ ਪਾਲ ਕੇ ਬੱਚਾ ਬੜਾ ਹੋ ਕੇ ਮੇਰਾ ਸਹਾਰਾ ਬਣੇਗਾ। ਮਾਂ ਵਾਸਤੇ ਇੱਕ ਦੁੱਖਾਂ ਦਾ ਪਹਾੜ ਹੈ, ਬਹੁਤ ਵੱਡਾ ਇੱਕ ਦੁੱਖ ਹੈ।
ਸੋ ਪਰਿਵਾਰਕ ਮੈਂਬਰ ਵੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਾਪੂ ਜੀ, ਕਿਵੇਂ ਵੇਖਦੇ ਹੋ ਜਿਸ ਤਰੀਕੇ ਨਾਲ ਹਾਦਸਾ ਹੋਇਆ, ਪਰਿਵਾਰ
ਹਾਂ ਸਰ, ਲਾਪਰਵਾਹੀ ਕਰਕੇ ਹੋਇਆ ਹੈ। ਉਹ ਉੱਥੇ ਫੜੋ ਵੀ ਲਾਪਰਵਾਹੀ ਕਿਹਦੀ ਹੋਈ ਹੈ? ਕੌਣ ਡਰਾਈਵਰ ਸੀ? ਵਾਕਈ ਸੀ ਉਹ ਤਾਂ ਬੈਠੇ, ਉਹ ਤਾਂ ਐਂਟੀਸਿਪੇਟਰੀ ਬੇਲ ਕਰਾ ਜਾਏਗਾ। ਬੰਦਾ ਹੈ ਨਹੀਂ, ਉਹ ਬਿਹਾਰ ਚਲਾ ਗਿਆ। ਉਹ ਤਾਂ ਸੈਸ਼ਨ ਜੱਜ ਦੇ ਪੇਸ਼ ਹੋ ਜਾਏਗਾ, ਉਹਦੀ ਬੇਲ ਉਹ ਕਸੇ ਹਾਜ਼ਰੀ ਦਿਖਾ ਦੇਗਾ, ਉੱਥੋਂ ਉਹ ਕਾਰਡ ਦਿਖਾ ਦੇਗਾ, ਆਈਡੀ ਪ੍ਰੂਫ ਦਿਖਾ ਦੇਗਾ। ਉਹਦਾ ਜ਼ਮਾਨਤ ਹੋ ਜਾਏਗੀ। ਉਹ ਬਾਬੂ ਕਹੇਗਾ, ਮੈਂ ਰਾਤ ਇਹ ਵੀ ਸੁਣਿਆ ਕਿ ਉਹ ਐਂਟੀਸਿਪੇਟਰੀ ਕਰਾ ਗਿਆ। ਤੁਸੀਂ ਦੱਸੋ ਆਈਓ ਕੌਣ ਹੈ? Who is IO in this case? Who is dealing? ਕਿਹੜਾ ਪੁਲਿਸ ਅਫੀਸਰ ਹੈ? ਆ ਇੱਕ ਬਾਇਆ ਪੱਕਾ ਪਛਾਣਾ ਥਾਣਾ ਲੱਗਦਾ ਹੈ ਸਾਨੂੰ, ਸਮਾਨ ਡੀਐਸਪੀ ਲੱਗਦਾ ਹੈ, ਕੌਣ ਲੱਗਦਾ ਹੈ? ਔਰ ਪਹਿਲੇ ਤਾਂ ਇਹ ਪਹਿਲਾਂ ਹੋਰ ਪੁਲਿਸ ਆਈ, ਫਿਰ ਬਾਅਦ 'ਚ ਆਈ। ਹੁਣ ਹਾਲੇ ਵੀ ਨਹੀਂ ਪਤਾ ਲੱਗ ਰਿਹਾ ਆਈਓ ਕੌਣ ਹੈ, ਕਿਹਨੇ ਗਲਤੀ ਕਾਰਵਾਈ ਕਰੀ ਅੱਗੇ। ਨਸ਼ਾ ਦਾ ਵੀ ਹੈਗਾ ਵਿੱਚ ਹੱਥ, ਕਿਉਂ ਨਹੀਂ ਹੁੰਦਾ? ਡਰਾਈਵਰ ਨਸ਼ੇ ਡਰਾਈਵਰ ਵੀ ਹੈ। ਮੈਂ ਵੀ ਇੱਕ ਮੁੰਡਾ ਸੀ, ਮੈਂ ਇੱਕ ਦੁਕਾਨਦਾਰ ਹਾਂ। ਮੈਂ ਜੇ ਅਗਰ ਨਸ਼ਾ ਵੇਚਦਾ, ਮੈਂ ਵੈਰੀ ਬੈਡ, ਉਹ ਮੈਂ ਵੀ ਜ਼ਿੰਮੇਵਾਰ ਹਾਂ। ਬੋਲੋ, ਇਹਨਾਂ ਨੂੰ ਦੱਸੋ, ਸਰਪੰਚ ਵੀ ਖੜ੍ਹਾ। ਸਾਨੂੰ ਨੇਮ ਤਾਂ ਬੱਚਿਆਂ ਦਾ ਆਪਣੇ ਦਾ ਕਰਕੇ ਹੋ ਜਿਵੇਂ ਮੈਂ ਕਰਾਂਗਾ ਕਿ ਆਪਣੇ ਪਿੰਡ ਨਸ਼ਾ ਨਹੀਂ ਵਿਕਦਾ ਕੀ ਇੱਥੇ ਐਂਟੀਸਿਪੇਟਰੀ ਬੇਲ ਹੋਈ? ਸਾਡੇ ਚੌਕੀ ਦਾ ਥਾਣੇ ਦਾ ਨਾ ਕਹਿ ਰਿਹਾ ਕੋਈ ਐਂਟੀਸਿਪੇਟਰੀ ਬੇਲ ਕਰਾਈ।
ਸੋ ਬਿਲਕੁਲ ਪਰਿਵਾਰਕ ਮੈਂਬਰ ਨੇ, ਭਰਾ ਹੈਗਾ ਨੌਜਵਾਨ ਦਾ, ਗੱਲ ਕਰਦੇ ਹਾਂ।
ਪਬਲਿਕ ਦੇ ਸੁਣਵਾਈ ਨਹੀਂ ਹੁੰਦੀ ਹੈ। ਨੌਜਵਾਨ ਉਹ ਮੇਰੇ ਵੀ ਬੱਚੇ ਨੇ ਇਹ, ਮੈਨੂੰ ਤਕਲੀਫ ਆ ਇਹਨਾਂ ਨਾਲ।
ਕਿਵੇਂ ਗੱਲਬਾਤ, ਅੱਗੇ ਆ ਜਾਓ ਥੋੜ੍ਹਾ ਜਿਹਾ। ਕੀ ਗੱਲਬਾਤ ਹੋਈ ਸੀ ਜਦੋਂ ਭਰਾ ਤੁਹਾਡਾ ਗਿਆ ਘਰੋਂ? ਕੋਈ ਆਖਰੀ ਵਾਰ ਕੀ ਕੋਈ ਗੱਲਬਾਤ ਹੋਈ ਸੀਗੀ?
ਮੈਂ ਵੀ ਕੰਮ 'ਤੇ ਗਿਆ ਹੋਇਆ ਤੀ, ਘਰੋਂ 2 ਕੁ ਵਜੇ ਗਿਆ ਜੀ ਉਹ।
ਹੂੰ ਹੂੰ
ਬਸ ਸ਼ਾਮ ਨੂੰ ਦੋਹੇ ਇਕੱਠੇ ਆ ਰਹੇ ਤੇ ਜੀ ਕੰਮ ਤੋਂ।
ਹੂੰ
ਮਾਤਾ ਕੌਸ਼ੱਲਿਆ ਹੋਸਪਿਟਲ ਕੋਲ ਲੱਗਿਆ ਹੋਇਆ ਤੀ ਤਜਿੰਦਰ ਸਿੰਘ ਮੈਡੀਕਲ ਸਟੋਰ 'ਤੇ ਜੀ।
ਹੂੰ ਹੂੰ
ਉਹ ਦੋਹੇ ਇਕੱਠੇ ਆ ਰਹੇ ਤੀ ਜੀ। ਬਸ ਅਸੀਂ ਫੋਨ ਕੀਤਾ ਤੀ ਸ਼ਾਮ ਜੀ ਨੂੰ ਵੀ ਕਿੱਥੇ ਕੁ ਆ ਗਿਆ, ਉਹ ਕਹਿੰਦੇ ਦਸ਼ਮੇਸ਼ ਨਗਰ ਆ ਗਏ ਲਵੇ ਪਿੰਡ ਆ ਜੀ।
ਹੂੰ ਹੂੰ
ਉਹ ਤੋਂ ਬਾਅਦ ਉੱਧਰੋਂ ਰੋਂਗ ਸਾਈਡ JCB ਵਾਲਾ ਆ ਰਿਹਾ ਤੀ ਗੁਰਦੁਆਰਾ ਸਾਹਿਬ ਲਵੇ ਜੀ।
ਹੂੰ ਹੂੰ
ਉਹ ਤੋਂ ਬਾਅਦ ਨਾ JCB ਦੀਆਂ ਲਾਈਟਾਂ ਤੀ, ਉਹਨਾਂ ਦੀ ਲਾਈਟਾਂ ਹੁੰਦੀਆਂ JCB ਦੀਆਂ, ਉਹਨਾਂ ਨੂੰ ਦਿਖ ਜਾਂਦਾ, ਉਹ ਹੌਲੀ ਕਰ ਲੈਂਦੇ ਜੀ ਮੋਟਰਸਾਈਕਲ।
ਹੂੰ ਹੂੰ।
ਬਸ ਨਾ JCB ਦੀਆਂ ਲਾਈਟਾਂ ਦੀ, ਉਹਨਾਂ ਦੀ ਸਿੱਧੀ JCB ਨਾਲ ਟੱਕਰ ਹੋ ਗਈ।
ਤੇ ਪਰਿਵਾਰ 'ਚ ਕੌਣ ਕੌਣ ਹੈ ਤੁਹਾਡੇ?
ਮੈਂ ਇਕੱਲਾ ਹੀ ਰਹਿ ਗਿਆ ਜੀ, ਬਸ ਮੇਰੀ ਮੰਮੀ ਹੈ ਜੀ, ਮੇਰਾ ਡੈਡੀ ਵੀ ਨਹੀਂ ਹੈਗਾ ਜੀ।
ਡੈਡੀ ਦੀ ਵੀ ਪਹਿਲਾਂ ਮੌਤ ਹੋ ਚੁੱਕੀ ਹੈ?
ਮੇਰੇ ਡੈਡੀ ਨੂੰ 12-13 ਸਾਲ ਹੋ ਗਏ ਜੀ ਡੈਥ ਹੋਈ ਨੂੰ ਮੇਰੇ ਡੈਡੀ ਦੀ ਨੂੰ।
ਤੇ ਪਰਿਵਾਰ ਦਾ ਫਿਰ ਗੁਜ਼ਾਰਾ ਕਿਵੇਂ ਚੱਲਦਾ ਸੀਗਾ ਜਦੋਂ?
ਦਿਹਾੜੀ ਕਰਦੀ ਤੀ ਮੇਰੀ ਮੰਮੀ, ਦਿਹਾੜੀ 'ਤੇ ਜਾਂਦੇ ਤੀ ਖੇਤਾਂ 'ਚ। ਮੈਂ ਵੀ ਲੱਕੜ ਦੇ ਕੰਮ 'ਤੇ ਲੱਗਿਆ ਤੀ ਜੀ ਹੁਣ।
ਤੇ ਹੁਣ ਕੀ ਅਪੀਲ ਕਰੋਗੇ ਸਰਕਾਰ ਨੂੰ, ਪ੍ਰਸ਼ਾਸਨ ਨੂੰ?
ਇਨਸਾਫ ਮਿਲਣਾ ਚਾਹੀਦਾ ਜੀ, ਦੋਹੇ ਪਰਿਵਾਰਾਂ ਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਹੂੰ
ਇਨਸਾਫ ਮਿਲੇ।
ਸੋ ਬਿਲਕੁਲ ਪਰਿਵਾਰਕ ਮੈਂਬਰਾਂ ਦੇ ਨਾਲ ਵੀ ਗੱਲਬਾਤ ਕੀਤੀ ਤਾਂ ਉੱਥੇ ਉਹਨਾਂ ਵੱਲੋਂ ਇਹੀ ਕਿਹਾ ਗਿਆ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਹਾਲਾਂਕਿ ਪੁਲਿਸ ਨੇ ਕਾਰਵਾਈ ਜ਼ਰੂਰ ਕੀਤੀ ਹੈ, ਪਰ ਸਵਾਲ ਇਹ ਖੜਾ ਹੁੰਦਾ ਹੈ ਕਿ ਜਿਹੜਾ ਇਹ ਪਰਿਵਾਰ ਹੈ, ਜਿਨ੍ਹਾਂ ਦੇ ਘਰ ਦੇ ਚਿਰਾਗ ਬੁਝ ਚੁੱਕੇ ਨੇ, ਉਹਨਾਂ ਨੌਜਵਾਨਾਂ ਦੇ ਸਿਰ ਤੇ ਹੀ ਸਾਰਾ ਪਰਿਵਾਰ ਚੱਲਦਾ ਸੀ, ਪਰ ਹੁਣ ਉਹ ਨੌਜਵਾਨ ਹੀ ਜਿਹੜੇ ਨੇ ਇਸ ਦੁਨੀਆ ਤੇ ਨਹੀਂ ਰਹੇ। ਤਾਂ ਪਿੱਛੋਂ ਜੇਕਰ ਘਰ ਦੇ ਹਾਲਾਤਾਂ ਦੀ ਗੱਲ ਕੀਤੀ ਜਾਵੇ ਤਾਂ ਕਾਫੀ ਮਾੜੇ ਹਾਲਾਤ ਨੇ। ਤਾਂ ਅਸੀਂ ਵੀ ਆਸ ਕਰਦੇ ਹਾਂ ਕਿ ਜਿਹੜੇ NGOs ਨੇ ਜਾਂ ਹੋਰ ਸੋਸ਼ਲ ਵਰਕਰ ਨੇ, ਉਹ ਇਹਨਾਂ ਪਰਿਵਾਰਾਂ ਤੱਕ ਪਹੁੰਚ ਕਰਨ ਤਾਂ ਕਿ ਇਸ ਪਰਿਵਾਰਾਂ ਦਾ ਜਿਹੜਾ ਸਾਥ ਦਿੱਤਾ ਜਾ ਸਕੇ, ਇਹਨਾਂ ਦੀ ਬਾਂਹ ਫੜੀ ਜਾ ਸਕੇ ਤੇ ਅੱਗੇ ਆਉਣ ਵਾਲਾ ਸਮਾਂ ਜਿਹੜਾ ਹੈਗਾ ਇਹਨਾਂ ਦਾ ਸੌਖਾ ਲੰਘ ਸਕੇ। ਕੈਮਰਾ ਪਰਸਨ ਵਰੁਣ ਦੇ ਨਾਲ ਅਮਨਦੀਪ ਸਿੰਘ, Ajit WebTV, ਕਰਹਾਲੀ ਸਾਹਿਬ।
ਪਟਿਆਲੇ ਤੋਂ ਆ ਰਹੇ ਸੀ ਜੀ। ਇਹ 8:30 ਵਜੇ ਦਾ ਸਮਾਂ ਸੀ। ਇਹ ਆਪਣੇ ਪਿੰਡ ਕਨੀ ਤੋਂ JCB ਜਾ ਰਹੀ ਸੀ। ਇਹਨਾਂ ਦਾ ਗੁਰੂ ਘਰ ਕੋਲੇ ਵੱਡੇ ਗੁਰਦੁਆਰੇ ਸਾਡਾ ਬਾਹਰ ਹੈ ਜੀ, ਉੱਥੇ ਐਕਸੀਡੈਂਟ ਹੋਇਆ 8:30 ਵਜੇ ਦੀ ਟਾਈਮ ਦੀ ਇਹ।
ਤੁਸੀਂ ਸਰਪੰਚ ਹੋ ਜੀ ਪਿੰਡ ਦੇ?
ਹਾਂਜੀ।
ਤੇ ਕਿਸ ਤਰੀਕੇ ਦੀ ਕਾਰਵਾਈ ਹੋਈ ਹੈ? ਪ੍ਰਸ਼ਾਸਨ ਨੇ ਕਰੀ ਕੋਈ ਕਾਰਵਾਈ?
ਕਾਰਵਾਈ ਤਾਂ ਐ ਸੀ ਜੀ, ਪਹਿਲਾਂ ਉਹਨਾਂ ਨੇ ਇੱਕ ਬਿਹਾਰ ਦਾ ਬੰਦਾ ਰੱਖਿਆ ਸੀ ਮੁੰਡਾ ਡਰਾਈਵਰ, ਉਹਦੇ ਤੇ ਪਰਚਾ ਦੇ ਰਹੇ ਸੀ ਜੀ। ਫਿਰ ਜਾ ਕੇ ਸਾਡੇ ਉਹਨਾਂ ਨੇ ਪਸਿਆਣੇ ਭੇਜਿਆ ਜੀ, ਫਿਰ ਇੱਕ ਮਾਲਕ ਤੇ ਇੱਕ ਠੇਕੇਦਾਰ ਤੇ, ਉਹਨਾਂ ਦੇ ਵੀ ਪਰਚਾ ਨਾਲ ਕਰਵਾਇਆ ਜੀ। 20-20 ਸਾਲ ਦੀ ਉਮਰ ਸੀ ਜੀ, ਉਹੀ ਕਮਾਉਣ ਵਾਲੇ ਸੀ, ਉਹੀ ਚਲੇ ਗਏ ਵਿਚਾਰੇ।
ਬੱਚਿਆਂ ਦੇ ਸਿਰ ਤੇ ਸੀਗਾ ਸਾਰਾ ਪਰਿਵਾਰ?
ਹਾਂ ਜੀ, ਬੱਚਿਆਂ ਦੇ ਸਿਰ ਤੇ ਸੀ, ਬੱਚੇ ਹੀ ਕਮਾ ਕੇ ਦਿੰਦੇ ਸੀ। ਹੁਣ ਇਹਨਾਂ ਨੂੰ ਆਸਾਂ ਸੀ ਵੀ ਸਾਡੇ ਬੱਚੇ ਹੋ ਗਏ, ਵੀ ਕੋਈ ਮਿਲੂਗੀ ਕੋਈ ਨੌਕਰੀ ਛੋਟੀ ਮੋਟੀ ਕੋਈ ਵੀ ਲਾ ਲਓ ਪ੍ਰਾਈਵੇਟ, ਵੀ ਇਹ ਕਮਾ ਕੇ ਦੇਣਗੇ ਸਾਨੂੰ ਮਾਂ ਬਾਪ ਨੂੰ। ਆਸ ਹੁੰਦੀ ਹੈ ਨਾ ਜੀ, ਉਹ ਆਸ ਵਿਚਾਰਿਆਂ ਦੀ ਬੁੱਝ ਗਈ।
ਹੁਣ ਤੁਸੀਂ 20-20 22 ਸਾਲ ਦੇ ਲਿਆ ਕੇ ਬਾਹਰੋਂ ਯੂਪੀ ਬਿਹਾਰ ਦੇ ਬੰਦਿਆਂ ਨੂੰ ਲਿਆ ਕੇ ਤੁਸੀਂ ਦਿਓਗੇ ਚਲਾਉਣ ਵਾਸਤੇ, ਜੇ ਬੰਦੇ ਜਾ ਰਹੇ ਆ ਰੋਡ ਤੇ, ਉਹਨਾਂ ਦੀ ਤਾਂ ਫਿਰ ਵੈਸੀ ਜਾਨ ਖਤਰੇ 'ਚ ਹੈ, ਚਾਹੇ ਤੁਸੀਂ ਹੋ ਚਾਹੇ ਮੈਂ ਹੋਵਾਂ, ਕੋਈ ਵੀ ਕਿਸੇ ਦੀ ਵੀ ਜਾਨ ਖਤਰੇ 'ਚ ਹੈ। ਆਪਾਂ ਕੋਈ ਵੀ ਬੰਦਾ ਫਿਰ ਸੁਰੱਖਿਅਤ ਨਹੀਂ ਹੈ। ਸਾਡੀ ਸਰਕਾਰ ਨੂੰ ਅਪੀਲ ਹੈ, ਅਥਾਰਟੀ ਨੂੰ ਅਪੀਲ ਹੈ ਕਿ ਆਪਣੀ ਉਹਨਾਂ ਨੂੰ ਇੱਕੋ ਹੀ ਦਰਖਾਸਤ ਹੈ ਕਿ ਤੁਸੀਂ ਇੱਕ ਐਸੇ ਕਾਨੂੰਨ ਬਣਾ ਕੇ ਇਹਨਾਂ ਤੇ ਐਸੀ ਸਖਤੀ ਕਰ ਦਿਓ ਕਿ ਹੋਰ ਜਿਹੜੇ ਉਹ ਨੇ ਹਾਦਸੇ ਨੇ, ਹੋਰ ਕੋਈ ਵੱਡੇ ਹੋਰ ਭਿਆਨਕ ਹਾਦਸੇ ਨਾ ਹੋਣ।
ਪਟਿਆਲੇ ਜ਼ਿਲ੍ਹੇ ਦੇ ਹਲਕਾ ਸਮਾਣਾ ਦੇ ਕਰਹਾਲੀ ਸਾਹਿਬ ਪਹੁੰਚੇ ਹਾਂ, ਜਿੱਥੇ ਪਿਛਲੇ ਦਿਨੀ ਦੋ ਨੌਜਵਾਨਾਂ ਦੀ ਸੜਕ ਹਾਦਸੇ ਦੌਰਾਨ ਮੌਤ ਹੋ ਗਈ ਸੀ ਤੇ ਉਹਨਾਂ ਪਰਿਵਾਰਾਂ ਦੇ ਕੀ ਹਾਲਾਤ ਨੇ, ਸਭ ਤੋਂ ਪਹਿਲਾਂ ਤੁਹਾਡੇ ਨਾਲ ਉਹ ਸਾਂਝੇ ਕਰ ਲੈਂਦੇ ਆ। ਕਰਹਾਲੀ ਸਾਹਿਬ ਪਹੁੰਚੇ ਹਾਂ, ਜਿੱਥੇ ਪੂਰਾ ਪਿੰਡ ਜਿਹੜਾ ਹੈਗਾ ਇਕੱਠਾ ਹੋਇਆ ਪਿਆ ਹੈ, ਕਿਉਂਕਿ ਜਿਹੜੇ ਦੋ ਨੌਜਵਾਨ ਸੀਗੇ ਉਹਨਾਂ ਦੇ ਸਿਰ ਤੇ ਹੀ ਉਹਨਾਂ ਦਾ ਜਿਹੜਾ ਪਰਿਵਾਰ ਸੀਗਾ ਉਹ ਚੱਲਦਾ ਸੀ, ਉਹੀ ਕਮਾਉਣ ਵਾਲੇ ਸੀਗੇ। ਤੇ ਜੇਕਰ ਘਰ ਦੀ ਗੱਲ ਕੀਤੀ ਜਾਵੇ ਤਾਂ ਹਾਲਾਤ ਤੁਹਾਡੇ ਨਾਲ ਸਾਂਝੇ ਕਰ ਲੈਂਦੇ ਆ। ਇਹ ਜਿਹੜਾ ਘਰ ਹੈਗਾ, ਇਹ ਉਹ ਨੌਜਵਾਨ ਦਾ ਘਰ ਹੈਗਾ ਜਿਸ ਦੇ ਸਿਰ ਤੇ ਇਹ ਸਾਰਾ ਪਰਿਵਾਰ ਸੀਗਾ, ਉਹ ਚੱਲਦਾ ਸੀ, ਰੋਜੀ ਰੋਟੀ ਜਿਹੜੀ ਹੈ ਚੱਲਦੀ ਸੀਗੀ। ਦੋ ਨੌਜਵਾਨ ਸੀਗੇ, ਅੰਮ੍ਰਿਤਪਾਲ ਸਿੰਘ ਤੇ ਤਜਿੰਦਰ ਸਿੰਘ, ਜਿਹੜੇ ਕਿ ਦਿਹਾੜੀ ਲਗਾ ਕੇ ਵਾਪਸ ਪਰਤ ਰਹੇ ਸੀ ਤੇ ਸੜਕ ਹਾਦਸਾ ਹੋਇਆ ਸੀ JCB ਦੇ ਨਾਲ, ਜਿੱਥੇ ਦੋਨਾਂ ਨੌਜਵਾਨਾਂ ਦੀ ਮੌਤ ਹੋ ਜਾਂਦੀ ਹੈ। ਤਾਂ ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਵੱਲੋਂ FIR ਜ਼ਰੂਰ ਦਰਜ ਕੀਤੀ ਜਾਂਦੀ ਹੈ, ਪਰ ਜਿਹੜਾ ਪਰਿਵਾਰ ਹੈਗਾ, ਇਹਨਾਂ ਦੀ ਆਰਥਿਕ ਸਥਿਤੀ ਬਹੁਤ ਮਾੜੀ ਹੈ। ਤਾਂ ਉਸ ਨੂੰ ਲੈ ਕੇ ਪੂਰਾ ਪਿੰਡ ਜਿਹੜਾ ਹੈਗਾ ਅੱਜ ਇਕੱਠਾ ਹੋਇਆ, ਆਸ ਕਰ ਰਿਹਾ ਕਿ ਇਹਨਾਂ ਪਰਿਵਾਰਾਂ ਦੀ ਜਿਹੜੀ ਸਾਰ ਹੈ ਉਹ ਲਿੱਤੀ ਜਾਵੇ। ਤਾਂ ਇੱਕ ਵਾਰ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਜਿਹੜਾ ਪਰਿਵਾਰ ਹੈਗਾ ਉਹ ਤੁਸੀਂ ਦੇਖ ਸਕਦੇ ਹੋ ਤੇ ਉਹਨਾਂ ਦੇ ਨਾਲ ਪੂਰਾ ਪਿੰਡ ਜਿਹੜਾ ਹੈਗਾ ਉਹ ਇਕੱਠਾ ਹੋਇਆ ਹੋਇਆ, ਕਿਉਂਕਿ ਉਮਰ ਛੋਟੀ ਸੀ, 18 ਤੋਂ 20 ਸਾਲ ਦੀ ਉਮਰ ਸੀਗੀ, ਤਾਂ ਸੁਪਨੇ ਵੱਡੇ ਵੱਡੇ ਸੀਗੇ, ਕਿਉਂਕਿ ਕਾਫੀ ਕੁਝ ਜਿਹੜਾ ਹੈਗਾ ਹਜੇ ਕਰਨਾ ਸੀਗਾ। ਪਰ ਉਸ ਤੋਂ ਪਹਿਲਾਂ ਇਸ ਹਾਦਸੇ ਦੇ ਵਿੱਚ ਜਿਸ ਤਰੀਕੇ ਦੇ ਨਾਲ ਦੋਨੋਂ ਨੌਜਵਾਨਾਂ ਦੀ ਮੌਤ ਹੋਈ ਹੈ, ਤਾਂ ਉੱਥੇ ਹੀ ਸਾਰਾ ਪਿੰਡ ਜਿਹੜਾ ਹੈਗਾ ਉਹ ਵੀ ਇੱਥੇ ਪਹੁੰਚਿਆ ਹੋਇਆ, ਪਰਿਵਾਰਕ ਮੈਂਬਰ ਵੀ ਨੇ। ਅਸੀਂ ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਹੋਇਆ ਕੀ ਸੀਗਾ? ਕਿੱਥੇ ਜਾ ਰਹੇ ਸੀ ਨੌਜਵਾਨ? ਕੀ ਸਮਾਂ ਸੀਗਾ?
ਇਹ ਨਾ ਜੀ ਪਟਿਆਲੇ ਤੋਂ ਆ ਰਹੇ ਸੀ ਜੀ। ਇਹ 8:30 ਵਜੇ ਦਾ ਸਮਾਂ ਸੀ। ਇਹ ਆਪਣੇ ਪਿੰਡ ਕਨੀ ਤੋਂ JCB ਜਾ ਰਹੀ ਸੀ। ਇਹਨਾਂ ਦਾ ਗੁਰੂ ਘਰ ਕੋਲੇ ਵੱਡੇ ਗੁਰਦੁਆਰੇ ਸਾਡਾ ਬਾਹਰ ਆ ਜੀ, ਉੱਥੇ ਐਕਸੀਡੈਂਟ ਹੋਇਆ 8:30 ਵਜੇ ਦੀ ਟਾਈਮ ਦੀ ਇਹ।
ਤੁਸੀਂ ਸਰਪੰਚ ਹੋ ਜੀ ਪਿੰਡ ਦੇ?
ਹਾਂਜੀ।
ਤੇ ਕਿਸ ਤਰੀਕੇ ਦੀ ਕਾਰਵਾਈ ਹੋਈ ਹੈ? ਪ੍ਰਸ਼ਾਸਨ ਨੇ ਕਰੀ ਕੋਈ ਕਾਰਵਾਈ?
ਕਾਰਵਾਈ ਤਾਂ ਐ ਸੀ ਜੀ, ਪਹਿਲਾਂ ਉਹਨਾਂ ਨੇ ਇੱਕ ਬਿਹਾਰ ਦਾ ਬੰਦਾ ਰੱਖਿਆ ਸੀ ਮੁੰਡਾ ਡਰਾਈਵਰ, ਉਹਦੇ ਤੇ ਪਰਚਾ ਦੇ ਰਹੇ ਸੀ ਜੀ। ਫਿਰ ਅਸੀਂ ਪਿੰਡ ਵਾਲੇ ਨਹੀਂ ਮੰਨੇ, ਫਿਰ ਅਸੀਂ SSP ਦੇ ਪੇਸ਼ ਹੋਏ ਜੀ। ਫਿਰ ਜਾ ਕੇ ਸਾਡੇ ਉਹਨਾਂ ਨੇ ਪਸਿਆਣੇ ਭੇਜਿਆ ਜੀ। ਫਿਰ ਇੱਕ ਮਾਲਕ ਤੇ ਤੇ ਇੱਕ ਠੇਕੇਦਾਰ ਤੇ, ਉਹਨਾਂ ਦੇ ਵੀ ਪਰਚਾ ਨਾਲ ਕਰਵਾਇਆ ਜੀ।
ਤੇ ਹਾਲਾਤ ਕੀ ਨੇ ਪਰਿਵਾਰ ਦੇ ਹਾਲਾਤ?
ਨੇ ਜੀ, ਬਹੁਤ ਗਰੀਬ ਪਰਿਵਾਰ ਨੇ ਦੋਨੇ ਜੀ, ਬਹੁਤ ਵਿਚਾਰੇ ਇਕੱਲੇ ਇਕੱਲੇ ਇਹਨਾਂ ਦਾ ਬੇਟਾ ਸੀ ਇੱਕ ਪਰਿਵਾਰ ਦਾ, 20-20 ਸਾਲ ਦੀ ਉਮਰ ਸੀ ਜੀ। ਉਹੀ ਕਮਾਉਣ ਵਾਲੇ ਸੀ, ਉਹੀ ਚਲੇ ਗਏ ਵਿਚਾਰੇ।
ਬੱਚਿਆਂ ਦੇ ਸਿਰ ਤੇ ਸੀਗਾ ਸਾਰਾ ਪਰਿਵਾਰ?
ਹਾਂ ਜੀ, ਬੱਚਿਆਂ ਦੇ ਸਿਰ ਤੇ ਸੀ, ਬੱਚੇ ਹੀ ਕਮਾ ਕੇ ਦਿੰਦੇ ਸੀ। ਹੁਣ ਇਹਨਾਂ ਨੂੰ ਆਸਾਂ ਸੀ ਵੀ ਸਾਡੇ ਬੱਚੇ ਹੋ ਗਏ, ਵੀ ਕੋਈ ਮਿਲੂਗੀ ਕੋਈ ਨੌਕਰੀ ਛੋਟੀ ਮੋਟੀ ਕੋਈ ਵੀ ਲਾ ਲਓ ਪ੍ਰਾਈਵੇਟ, ਵੀ ਇਹ ਕਮਾ ਕੇ ਦੇਣਗੇ ਸਾਨੂੰ ਮਾਂ ਬਾਪ ਨੂੰ। ਦਾ ਆਸ ਹੁੰਦੀ ਹੈ ਨਾ ਜੀ, ਉਹ ਆਸ ਵਿਚਾਰਿਆਂ ਦੀ ਬੁੱਝ ਗਈ ਦੋਨੇ ਪਰਿਵਾਰਾਂ ਦੀ।
ਸੋ ਹਲਕਾ ਸਮਾਣਾ ਤੋਂ ਕਾਂਗਰਸੀ ਲੀਡਰ ਸਾਡੇ ਨਾਲ ਨੇ ਸੰਦੀਪ ਸਿੰਗਲਾ। ਸਿੰਗਲਾ ਜੀ, ਕਿਵੇਂ ਵੇਖਦੇ ਹੋ, ਸਮਾਣਾ ਹਲਕਾ 'ਚ ਪਹਿਲੇ ਬੱਚਿਆਂ ਨਾਲ ਭਾਣਾ ਵਾਪਰਦਾ ਹੈ ਤੇ ਹੁਣ ਇਹ ਦੋ ਨੌਜਵਾਨ ਕਰਹਾਲੀ ਸਾਹਿਬ ਦੇ ਜਿਹੜੇ ਨੇ ਇਹਨਾਂ ਦੀ ਮੌਤ ਹੋ ਜਾਂਦੀ ਹੈ, ਸਰਕਾਰ ਨੂੰ ਕਿਵੇਂ ਦੇਖ ਰਹੇ ਹੋ? ਕਿਉਂਕਿ ਉਸ ਤੋਂ ਬਾਅਦ ਵੀ ਸਬਕ ਨਹੀਂ ਲਿਆ ਹਜੇ ਤੱਕ।
ਇਹ ਅਣਗਹਿਲੀਆਂ ਨੇ, ਜਦੋਂ ਹਾਦਸੇ ਵਾਪਰ ਜਾਂਦੇ ਨੇ ਫਿਰ ਆ ਕੇ ਆਈ ਵਾਸ਼ ਆਪਾਂ ਕਰਦੀ, ਉਹਦਾ ਕੋਈ ਫਾਇਦਾ ਨਹੀਂ। ਜਾਨ ਚਲੀ ਜਾਂਦੀ ਹੈ, ਉਸ ਤੋਂ ਬਾਅਦ ਆਪਾਂ ਨੀਂਦ ਤੋਂ ਜਾਗਦੇ ਹਾਂ, ਉਹਦਾ ਕੋਈ ਫਾਇਦਾ ਨਹੀਂ। ਪਹਿਲਾਂ ਹੀ ਐਸੇ ਸਖਤੀ ਹੋ ਜਾਏ, ਜਿਹੜੇ ਜੋ ਟਿੱਪਰ ਚੱਲ ਰਹੇ ਆ ਚਾਹੇ JCB ਚੱਲ ਰਹੇ ਨੇ, ਉਹਨਾਂ ਤੇ ਐਸਾ ਕਾਨੂੰਨ ਬਣਾ ਕੇ ਟਿੱਪਰ ਵਾਲਿਆਂ ਨੂੰ, JCB ਵਾਲਿਆਂ ਦੇ ਉਹਨਾਂ ਦੇ ਟੈਸਟ ਹੋਣ, ਉਹਨਾਂ ਨੂੰ ਡਰਾਈਵਰਾਂ ਦਾ ਟੈਸਟ ਪ੍ਰੋਪਰ ਹੋਵੇ, ਤਾਂ ਕਿ ਇਹ ਇੱਕ ਨੈਕਸਸ ਤੋੜਿਆ ਜਾਵੇ। ਹੁਣ ਤੁਸੀਂ 20-20 22 ਸਾਲ ਦੇ ਲਿਆ ਕੇ ਬਾਹਰੋਂ ਯੂਪੀ ਬਿਹਾਰ ਦੇ ਬੰਦਿਆਂ ਨੂੰ ਲਿਆ ਕੇ ਤੁਸੀਂ ਦਿਓਗੇ ਚਲਾਉਣ ਵਾਸਤੇ, ਜੇ ਬੰਦੇ ਜਾ ਰਹੇ ਆ ਰੋਡ ਤੇ, ਉਹਨਾਂ ਦੀ ਤਾਂ ਫਿਰ ਵੈਸੀ ਜਾਨ ਖਤਰੇ 'ਚ ਹੈ, ਚਾਹੇ ਤੁਸੀਂ ਹੋ ਚਾਹੇ ਮੈਂ ਹੋਵਾਂ, ਕੋਈ ਵੀ ਕਿਸੇ ਦੀ ਵੀ ਜਾਨ ਖਤਰੇ 'ਚ ਹੈ। ਆਪਾਂ ਕੋਈ ਵੀ ਬੰਦਾ ਫਿਰ ਸੁਰੱਖਿਅਤ ਨਹੀਂ ਹੈ। ਸਾਡੀ ਸਰਕਾਰ ਨੂੰ ਅਪੀਲ ਹੈ, ਅਥਾਰਟੀ ਨੂੰ ਅਪੀਲ ਹੈ ਕਿ ਆਪਣੀ ਉਹਨਾਂ ਨੂੰ ਇੱਕੋ ਹੀ ਦਰਖਾਸਤ ਹੈ ਕਿ ਤੁਸੀਂ ਇੱਕ ਐਸੇ ਕਾਨੂੰਨ ਬਣਾ ਕੇ ਇਹਨਾਂ ਤੇ ਐਸੀ ਸਖਤੀ ਕਰ ਦਿਓ ਕਿ ਹੋਰ ਜਿਹੜੇ ਉਹ ਨੇ ਹਾਦਸੇ ਨੇ, ਹੋਰ ਕੋਈ ਵੱਡੇ ਹੋਰ ਭਿਆਨਕ ਹਾਦਸੇ ਨਾ ਹੋਣ, ਨੌਜਵਾਨਾਂ ਦੀਆਂ, ਬੱਚਿਆਂ ਦੀਆਂ, ਮਾਸੂਮਾਂ ਦੀਆਂ ਜਾਨਾਂ ਨਾ ਜਾਣ। ਬਹੁਤ ਵੱਡਾ ਦਰਦਨਾਕ ਹਾਦਸਾ ਹੈ। ਦੋ ਪਰਿਵਾਰ ਜਿਹੜੇ ਗਏ ਨੇ, ਇੱਕੋ ਇੱਕ ਜੋ ਪਰਿਵਾਰ ਦੇ ਬੱਚੇ ਸੀ ਜਿਹੜੇ ਕਮਾਉਣ ਵਾਲੇ ਸੀ, ਪਰਿਵਾਰ ਦੇ ਉੱਪਰ ਬਹੁਤ ਵੱਡਾ ਇੱਕ ਪਹਾੜ ਟੁੱਟ ਗਿਆ। ਸਰਕਾਰ ਨੂੰ ਇੱਕ ਅਪੀਲ ਹੈ ਕਿ ਤੁਸੀਂ ਦੋਨੋਂ ਪਰਿਵਾਰਾਂ ਦੀ ਵਿੱਤੀ ਜਾਂ ਕੋਈ ਰੋਜ਼ਗਾਰ ਸੰਬੰਧੀ ਸਹਾਇਤਾ ਕੀਤੀ ਜਾਵੇ।
ਤੇ ਹਾਲਾਤ ਦੇਖੇ ਤੁਸੀਂ ਆ ਕੇ, ਕਿੱਦਾਂ ਦੇ ਹਾਲਾਤ ਨੇ, ਘਰ-ਬਾਰ ਕਿੱਦਾਂ ਦਾ ਹੈ?
ਚਲੋ, ਬਹੁਤ ਦਿਹਾੜੀਦਾਰ ਪਰਿਵਾਰ ਹੈ, ਦਿਹਾੜੀ ਕਰਕੇ ਪੇਟ ਪਾਲਦੇ ਨੇ। ਪਹਿਲਾਂ ਇੱਕ ਦਾ ਫਾਦਰ ਚਲੇ ਗਏ, ਉਹਨਾਂ ਦੇ ਪਿਤਾ ਜੀ ਚਲੇ ਗਏ ਤੇ ਉਹਨਾਂ ਨੇ ਬੱਚੇ ਨੂੰ ਪਾਲਿਆ ਮਾਂ ਨੇ। 4 ਸਾਲ ਦਾ, 5 ਸਾਲ ਦਾ ਬੱਚਾ, ਮਾਂ ਨੂੰ ਆਸ ਹੁੰਦੀ ਹੈ ਕਿ ਬੱਚੇ ਨੂੰ ਮੈਂ ਪਾਲ ਕੇ ਬੱਚਾ ਬੜਾ ਹੋ ਕੇ ਮੇਰਾ ਸਹਾਰਾ ਬਣੇਗਾ। ਮਾਂ ਵਾਸਤੇ ਇੱਕ ਦੁੱਖਾਂ ਦਾ ਪਹਾੜ ਹੈ, ਬਹੁਤ ਵੱਡਾ ਇੱਕ ਦੁੱਖ ਹੈ।
ਸੋ ਪਰਿਵਾਰਕ ਮੈਂਬਰ ਵੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਾਪੂ ਜੀ, ਕਿਵੇਂ ਵੇਖਦੇ ਹੋ ਜਿਸ ਤਰੀਕੇ ਨਾਲ ਹਾਦਸਾ ਹੋਇਆ, ਪਰਿਵਾਰ
ਹਾਂ ਸਰ, ਲਾਪਰਵਾਹੀ ਕਰਕੇ ਹੋਇਆ ਹੈ। ਉਹ ਉੱਥੇ ਫੜੋ ਵੀ ਲਾਪਰਵਾਹੀ ਕਿਹਦੀ ਹੋਈ ਹੈ, ਕੌਣ ਡਰਾਈਵਰ ਸੀ? ਵਾਕਈ ਸੀ ਉਹ ਤਾਂ ਬੈਠੇ, ਉਹ ਤਾਂ ਐਂਟੀਸਿਪੇਟਰੀ ਬੇਲ ਕਰਾ ਜਾਏਗਾ। ਬੰਦਾ ਹੈ ਨਹੀਂ, ਉਹ ਬਿਹਾਰ ਚਲਾ ਗਿਆ। ਉਹ ਤਾਂ ਸੈਸ਼ਨ ਜੱਜ ਦੇ ਪੇਸ਼ ਹੋ ਜਾਏਗਾ, ਉਹਦੀ ਬੇਲ ਉਹ ਕਸੇ ਹਾਜ਼ਰੀ ਦਿਖਾ ਦੇਗਾ, ਉੱਥੋਂ ਉਹ ਕਾਰਡ ਦਿਖਾ ਦੇਗਾ, ਆਈਡੀ ਪ੍ਰੂਫ ਦਿਖਾ ਦੇਗਾ। ਉਹਦਾ ਜ਼ਬਾਨ ਤੋਂ ਜੀ ਉਹ ਬਾਬੂ ਕਹੇਗਾ। ਮੈਂ ਰਾਤ ਇਹ ਵੀ ਸੁਣਿਆ ਕਿ ਉਹ ਐਂਟੀਸਿਪੇਟਰੀ ਕਰਾ ਗਿਆ। ਤੁਸੀਂ ਦੱਸੋ ਆਈਓ ਕੌਣ ਹੈ? Who is IO in this case? Who is dealing? ਕਿਹੜਾ ਪੁਲਿਸ ਅਫੀਸਰ ਹੈ? ਔਰ ਇੱਕ ਬਾਇਆ ਪੱਕਾ ਪਛਾਣਾ ਥਾਣਾ ਲੱਗਦਾ ਹੈ ਸਾਨੂੰ, ਸਮਾਨ ਡੀਐਸਪੀ ਲੱਗਦਾ ਹੈ, ਕੌਣ ਲੱਗਦਾ ਹੈ? ਔਰ ਪਹਿਲੇ ਤਾਂ ਇਹ ਪਹਿਲਾਂ ਹੋਰ ਪੁਲਿਸ ਆਈ, ਫਿਰ ਬਾਅਦ 'ਚ ਆਈ, ਹੁਣ ਹਾਲੇ ਵੀ ਨਹੀਂ ਪਤਾ ਲੱਗ ਰਿਹਾ ਆਈਓ ਕੌਣ ਹੈ, ਕਿਹਨੇ ਗਲਤੀ ਕਾਰਵਾਈ ਕਰੀ ਆ ਕੇ। ਨਸ਼ਾ ਦਾ ਵੀ ਹੈਗਾ ਵਿੱਚ ਹੱਥ, ਕਿਉਂ ਨਹੀਂ ਹੁੰਦਾ? ਡਰਾਈਵਰ ਨਸ਼ੇ ਡਰਾਈਵਰ ਵੀ ਹੈ। ਮੈਂ ਵੀ ਇੱਕ ਮੁੰਡਾ ਸੀ, ਮੈਂ ਇੱਕ ਦੁਕਾਨਦਾਰ ਹਾਂ। ਮੈਂ ਜੇ ਅਗਰ ਨਸ਼ਾ ਵੇਚਦਾ, ਮੈਂ ਵੈਰੀ ਬੈਡ, ਉਹ ਮੈਂ ਵੀ ਜ਼ਿੰਮੇਵਾਰ ਹਾਂ। ਬੋਲੋ, ਇਹਨਾਂ ਨੂੰ ਦੱਸੋ, ਸਰਪੰਚ ਵੀ ਖੜ੍ਹਾ। ਸਾਨੂੰ ਨੇਮ ਤਾਂ ਬੱਚਿਆਂ ਦਾ ਆਪਣਿਆਂ ਦਾ ਕਰਕੇ ਹੋ ਜਿਵੇਂ ਮੈਂ ਕਰਾਂਗਾ ਕਿ ਆਪਣੇ ਪਿੰਡ ਨਸ਼ਾ ਨਹੀਂ ਵਿਕਦਾ, ਕੀ ਇਸ ਐਂਟੀਸਿਪੇਟਰੀ ਬੇਲ ਹੋਈ? ਸਾਡੇ ਚੌਕੀ ਦਾ ਸਾਡੇ ਦਾ ਨਾ ਕਹਿ ਰਿਹਾ ਕੋਈ ਐਂਟੀਸਿਪੇਟਰੀ ਬੇਲ ਕਰਾਈ।
ਸੋ ਬਿਲਕੁਲ ਪਰਿਵਾਰਕ ਮੈਂਬਰ ਨੇ, ਭਰਾ ਹੈਗਾ ਨੌਜਵਾਨ ਦਾ, ਗੱਲ ਕਰਦੇ ਹਾਂ।
ਪਬਲਿਕ ਦੇ ਸੁਣਵਾਈ ਨਹੀਂ ਹੁੰਦੀ ਹੈ। ਨੌਜਵਾਨ ਉਹ ਮੇਰੇ ਵੀ ਬੱਚੇ ਨੇ ਇਹ, ਮੈਨੂੰ ਤਕਲੀਫ ਆ ਇਹਨਾਂ ਨਾਲ।
ਕੀ ਗੱਲਬਾਤ ਅੱਗੇ ਆ ਜਾਓ ਥੋੜ੍ਹਾ ਜਿਹਾ। ਕੀ ਗੱਲਬਾਤ ਹੋਈ ਸੀ ਜਦੋਂ ਭਰਾ ਤੁਹਾਡਾ ਗਿਆ ਘਰੋਂ? ਕੋਈ ਆਖਰੀ ਵਾਰ ਕੀ ਕੋਈ ਗੱਲਬਾਤ ਹੋਈ ਸੀਗੀ?
ਮੈਂ ਵੀ ਕੰਮ 'ਤੇ ਗਿਆ ਹੋਇਆ ਤੀ ਜੀ।
ਹੂੰ
ਘਰੋਂ 2 ਕੁ ਵਜੇ ਗਿਆ ਜੀ ਉਹ।
ਹੂੰ
ਬਸ ਸ਼ਾਮ ਨੂੰ ਦੋਹੇ ਇਕੱਠੇ ਆ ਰਹੇ ਤੇ ਜੀ ਕੰਮ ਤੋਂ। ਮਾਤਾ ਕੌਸ਼ੱਲਿਆ ਹਸਪੀਟਲ ਕੋਲ ਲੱਗਿਆ ਹੋਇਆ ਸੀ ਤਜਿੰਦਰ ਸਿੰਘ ਮੈਡੀਕਲ ਸਟੋਰ 'ਤੇ ਜੀ। ਉਹ ਦੋਹੇ ਇਕੱਠੇ ਆ ਰਹੇ ਤੀ ਜੀ। ਬਸ ਅਸੀਂ ਫੋਨ ਕੀਤਾ ਤੀ ਸ਼ਾਮ ਜੀ ਨੂੰ ਵੀ ਕਿੱਥੇ ਕੁ ਆ ਗਿਆ, ਉਹ ਕਹਿੰਦੇ ਦਸ਼ਮੇਸ਼ ਨਗਰ ਆ ਗਏ, ਲਵੇ ਪਿੰਡ ਆ ਜੀ। ਬਸ ਉਹ ਤੋਂ ਬਾਅਦ ਉੱਧਰੋਂ ਰੋਂਗ ਸਾਈਡ JCB ਵਾਲਾ ਆ ਰਿਹਾ ਤੀ ਗੁਰਦੁਆਰਾ ਸਾਹਿਬ ਲਵੇ ਜੀ। ਉਹ ਤੋਂ ਬਾਅਦ ਨਾ JCB ਦੀਆਂ ਲਾਈਟਾਂ ਦੀ, ਉਹਨਾਂ ਦੀ ਲਾਈਟਾਂ ਹੁੰਦੀਆਂ JCB ਦੀਆਂ, ਉਹਨਾਂ ਨੂੰ ਦਿਖ ਜਾਂਦਾ, ਉਹ ਹੌਲੀ ਕਰ ਲੈਂਦੇ ਜੀ ਮੋਟਰਸਾਈਕਲ। ਬਸ ਨਾ JCB ਦੀਆਂ ਲਾਈਟਾਂ ਦੀ, ਉਹਨਾਂ ਦੀ ਸਿੱਧੀ JCB ਨਾਲ ਟੱਕਰ ਹੋ ਗਈ।
ਤੇ ਪਰਿਵਾਰ 'ਚ ਕੌਣ ਕੌਣ ਹੈ ਤੁਹਾਡੇ?
ਮੈਂ ਇਕੱਲਾ ਹੀ ਰਹਿ ਗਿਆ ਜੀ, ਬਸ ਮੇਰੀ ਮੰਮੀ ਹੈ ਜੀ, ਮੇਰਾ ਡੈਡੀ ਵੀ ਨਹੀਂ ਹੈਗਾ ਜੀ।
ਡੈਡੀ ਦੀ ਵੀ ਪਹਿਲਾਂ ਮੌਤ ਹੋ ਚੁੱਕੀ ਹੈ?
ਮੇਰੇ ਡੈਡੀ ਨੂੰ 12-13 ਸਾਲ ਹੋ ਗਏ ਜੀ ਡੈਥ ਹੋਈ ਨੂੰ ਮੇਰੇ ਡੈਡੀ ਦੀ ਨੂੰ।
ਤੇ ਪਰਿਵਾਰ ਦਾ ਫਿਰ ਗੁਜ਼ਾਰਾ ਕਿਵੇਂ ਚੱਲਦਾ ਸੀਗਾ ਜਦੋਂ?
ਦਿਹਾੜੀ ਕਰਦੀ ਸੀ ਮੇਰੀ ਮੰਮੀ, ਦਿਹਾੜੀ 'ਤੇ ਜਾਂਦੇ ਸੀ ਖੇਤਾਂ 'ਚ। ਮੈਂ ਵੀ ਲੱਕੜ ਦੇ ਕੰਮ 'ਤੇ ਲੱਗਿਆ ਤੀ ਜੀ ਹੁਣ।
ਤੇ ਹੁਣ ਕੀ ਅਪੀਲ ਕਰੋਗੇ ਸਰਕਾਰ ਨੂੰ, ਪ੍ਰਸ਼ਾਸਨ ਨੂੰ?
ਇਨਸਾਫ ਮਿਲਣਾ ਚਾਹੀਦਾ ਜੀ, ਦੋਹੇ ਪਰਿਵਾਰਾਂ ਨੂੰ ਇਨਸਾਫ ਮਿਲਣਾ ਚਾਹੀਦਾ ਜੀ, ਇਨਸਾਫ।
ਸੋ ਬਿਲਕੁਲ ਪਰਿਵਾਰਕ ਮੈਂਬਰਾਂ ਦੇ ਨਾਲ ਵੀ ਗੱਲਬਾਤ ਕੀਤੀ ਤਾਂ ਉੱਥੇ ਉਹਨਾਂ ਵੱਲੋਂ ਇਹੀ ਕਿਹਾ ਗਿਆ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਹਾਲਾਂਕਿ ਪੁਲਿਸ ਨੇ ਕਾਰਵਾਈ ਜ਼ਰੂਰ ਕੀਤੀ ਹੈ, ਪਰ ਸਵਾਲ ਇਹ ਖੜਾ ਹੁੰਦਾ ਹੈ ਕਿ ਜਿਹੜਾ ਇਹ ਪਰਿਵਾਰ ਹੈ, ਜਿਨ੍ਹਾਂ ਦੇ ਘਰ ਦੇ ਚਿਰਾਗ ਬੁਝ ਚੁੱਕੇ ਨੇ, ਉਹਨਾਂ ਨੌਜਵਾਨਾਂ ਦੇ ਸਿਰ ਤੇ ਹੀ ਸਾਰਾ ਪਰਿਵਾਰ ਚੱਲਦਾ ਸੀ, ਪਰ ਹੁਣ ਉਹ ਨੌਜਵਾਨ ਹੀ ਜਿਹੜੇ ਨੇ ਇਸ ਦੁਨੀਆ ਤੇ ਨਹੀਂ ਰਹੇ। ਤਾਂ ਪਿੱਛੋਂ ਜੇਕਰ ਘਰ ਦੇ ਹਾਲਾਤਾਂ ਦੀ ਗੱਲ ਕੀਤੀ ਜਾਵੇ ਤਾਂ ਕਾਫੀ ਮਾੜੇ ਹਾਲਾਤ ਨੇ। ਤਾਂ ਅਸੀਂ ਵੀ ਆਸ ਕਰਦੇ ਹਾਂ ਕਿ ਜਿਹੜੇ NGOs ਨੇ ਜਾਂ ਹੋਰ ਸੋਸ਼ਲ ਵਰਕਰ ਨੇ, ਉਹ ਇਹਨਾਂ ਪਰਿਵਾਰਾਂ ਤੱਕ ਪਹੁੰਚ ਕਰਨ ਤਾਂ ਕਿ ਇਸ ਪਰਿਵਾਰਾਂ ਦਾ ਜਿਹੜਾ ਸਾਥ ਦਿੱਤਾ ਜਾ ਸਕੇ, ਇਹਨਾਂ ਦੀ ਬਾਂਹ ਫੜੀ ਜਾ ਸਕੇ ਤੇ ਅੱਗੇ ਆਉਣ ਵਾਲਾ ਸਮਾਂ ਜਿਹੜਾ ਹੈਗਾ ਇਹਨਾਂ ਦਾ ਸੌਖਾ ਲੰਘ ਸਕੇ। ਕੈਮਰਾ ਪਰਸਨ ਵਰੁਣ ਦੇ ਨਾਲ ਅਮਨਦੀਪ ਸਿੰਘ, Ajit WebTV, ਕਰਹਾਲੀ ਸਾਹਿਬ।
ਪਟਿਆਲੇ ਤੋਂ ਆ ਰਹੇ ਸੀ ਜੀ। ਇਹ 8:30 ਵਜੇ ਦਾ ਸਮਾਂ ਸੀ। ਇਹ ਆਪਣੇ ਪਿੰਡ ਕਨੀ ਤੋਂ JCB ਜਾ ਰਹੀ ਸੀ। ਇਹਨਾਂ ਦਾ ਗੁਰੂ ਘਰ ਕੋਲੇ ਵੱਡੇ ਗੁਰਦੁਆਰੇ ਸਾਡਾ ਬਾਹਰ ਆ ਜੀ, ਉੱਥੇ ਐਕਸੀਡੈਂਟ ਹੋਇਆ 8:30 ਵਜੇ ਦੀ ਟਾਈਮ ਦੀ ਇਹ।
ਤੁਸੀਂ ਸਰਪੰਚ ਹੋ ਜੀ ਪਿੰਡ ਦੇ?
ਹਾਂਜੀ।
ਤੇ ਕਿਸ ਤਰੀਕੇ ਦੀ ਕਾਰਵਾਈ ਹੋਈ ਹੈ? ਪ੍ਰਸ਼ਾਸਨ ਨੇ ਕਰੀ ਕੋਈ ਕਾਰਵਾਈ?
ਕਾਰਵਾਈ ਤਾਂ ਐ ਸੀ ਜੀ, ਪਹਿਲਾਂ ਉਹਨਾਂ ਨੇ ਇੱਕ ਬਿਹਾਰ ਦਾ ਬੰਦਾ ਰੱਖਿਆ ਸੀ ਮੁੰਡਾ ਡਰਾਈਵਰ, ਉਹਦੇ ਤੇ ਪਰਚਾ ਦੇ ਰਹੇ ਸੀ ਜੀ। ਫਿਰ ਜਾ ਕੇ ਸਾਡੇ ਉਹਨਾਂ ਨੇ ਪਸਿਆਣੇ ਭੇਜਿਆ ਜੀ, ਫਿਰ ਇੱਕ ਮਾਲਕ ਤੇ ਤੇ ਇੱਕ ਠੇਕੇਦਾਰ ਤੇ, ਉਹਨਾਂ ਦੇ ਵੀ ਪਰਚਾ ਨਾਲ ਕਰਵਾਇਆ ਜੀ। 20-20 ਸਾਲ ਦੀ ਉਮਰ ਸੀ ਜੀ, ਉਹੀ ਕਮਾਉਣ ਵਾਲੇ ਸੀ, ਉਹੀ ਚਲੇ ਗਏ ਵਿਚਾਰੇ।
ਬੱਚਿਆਂ ਦੇ ਸਿਰ ਤੇ ਸੀਗਾ ਸਾਰਾ ਪਰਿਵਾਰ?
ਹਾਂ ਜੀ, ਬੱਚਿਆਂ ਦੇ ਸਿਰ ਤੇ ਸੀ, ਬੱਚੇ ਹੀ ਕਮਾ ਕੇ ਦਿੰਦੇ ਸੀ। ਹੁਣ ਇਹਨਾਂ ਨੂੰ ਆਸਾਂ ਸੀ ਵੀ ਸਾਡੇ ਬੱਚੇ ਹੋ ਗਏ, ਕੋਈ ਮਿਲੂਗੀ ਕੋਈ ਨੌਕਰੀ ਛੋਟੀ ਮੋਟੀ ਕੋਈ ਵੀ ਲਾ ਲਓ ਪ੍ਰਾਈਵੇਟ, ਵੀ ਇਹ ਕਮਾ ਕੇ ਦੇਣਗੇ ਸਾਨੂੰ, ਮਾਂ ਬਾਪ ਨੂੰ ਆਸ ਹੁੰਦੀ ਹੈ ਨਾ ਜੀ, ਉਹ ਆਸ ਵਿਚਾਰਿਆਂ ਦੀ ਬੁੱਝ ਗਈ।
ਹੁਣ ਤੁਸੀਂ 20 20 22 ਸਾਲ ਦੇ ਲਿਆ ਕੇ ਬਾਹਰੋਂ ਯੂਪੀ ਬਿਹਾਰ ਦੇ ਬੰਦਿਆਂ ਨੂੰ ਲਿਆ ਕੇ ਤੁਸੀਂ ਦਿਓਗੇ ਚਲਾਉਣ ਵਾਸਤੇ, ਜੇ ਬੰਦੇ ਜਾ ਰਹੇ ਆ ਰੋਡ ਤੇ, ਉਹਨਾਂ ਦੀ ਤਾਂ ਫਿਰ ਵੈਸੀ ਜਾਨ ਖਤਰੇ 'ਚ ਹੈ, ਚਾਹੇ ਤੁਸੀਂ ਹੋ ਚਾਹੇ ਮੈਂ ਹੋਵਾਂ, ਕੋਈ ਵੀ ਕਿਸੇ ਦੀ ਵੀ ਜਾਨ ਖਤਰੇ 'ਚ ਹੈ। ਆਪਾਂ ਕੋਈ ਵੀ ਬੰਦਾ ਫਿਰ ਸੁਰੱਖਿਅਤ ਨਹੀਂ ਹੈ। ਸਾਡੀ ਸਰਕਾਰ ਨੂੰ ਅਪੀਲ ਹੈ, ਅਥਾਰਟੀ ਨੂੰ ਅਪੀਲ ਹੈ ਕਿ ਆਪਣੀ ਉਹਨਾਂ ਨੂੰ ਇੱਕੋ ਹੀ ਦਰਖਾਸਤ ਹੈ ਕਿ ਤੁਸੀਂ ਇੱਕ ਐਸੇ ਕਾਨੂੰਨ ਬਣਾ ਕੇ ਇਹਨਾਂ ਤੇ ਐਸੀ ਸਖਤੀ ਕਰ ਦਿਓ ਕਿ ਹੋਰ ਜਿਹੜੇ ਉਹ ਨੇ ਹਾਦਸੇ ਨੇ, ਹੋਰ ਕੋਈ ਵੱਡੇ ਹੋਰ ਭਿਆਨਕ ਹਾਦਸੇ ਨਾ ਹੋਣ।
ਪਟਿਆਲੇ ਜ਼ਿਲ੍ਹੇ ਦੇ ਹਲਕਾ ਸਮਾਣਾ ਦੇ ਕਰਹਾਲੀ ਸਾਹਿਬ ਪਹੁੰਚੇ ਹਾਂ, ਜਿੱਥੇ ਪਿਛਲੇ ਦਿਨੀ ਦੋ ਨੌਜਵਾਨਾਂ ਦੀ ਸੜਕ ਹਾਦਸੇ ਦੌਰਾਨ ਮੌਤ ਹੋ ਗਈ ਸੀ ਤੇ ਉਹਨਾਂ ਪਰਿਵਾਰਾਂ ਦੇ ਕੀ ਹਾਲਾਤ ਨੇ, ਸਭ ਤੋਂ ਪਹਿਲਾਂ ਤੁਹਾਡੇ ਨਾਲ ਉਹ ਸਾਂਝੇ ਕਰ ਲੈਂਦੇ ਹਾਂ। ਕਰਹਾਲੀ ਸਾਹਿਬ ਪਹੁੰਚੇ ਹਾਂ, ਜਿੱਥੇ ਪੂਰਾ ਪਿੰਡ ਜਿਹੜਾ ਹੈਗਾ ਇਕੱਠਾ ਹੋਇਆ ਪਿਆ ਹੈ, ਕਿਉਂਕਿ ਜਿਹੜੇ ਦੋ ਨੌਜਵਾਨ ਸੀਗੇ ਉਹਨਾਂ ਦੇ ਸਿਰ ਤੇ ਹੀ ਉਹਨਾਂ ਦਾ ਜਿਹੜਾ ਪਰਿਵਾਰ ਸੀਗਾ ਉਹ ਚੱਲਦਾ ਸੀ, ਉਹੀ ਕਮਾਉਣ ਵਾਲੇ ਸੀਗੇ। ਤੇ ਜੇਕਰ ਘਰ ਦੀ ਗੱਲ ਕੀਤੀ ਜਾਵੇ ਤਾਂ ਹਾਲਾਤ ਤੁਹਾਡੇ ਨਾਲ ਸਾਂਝੇ ਕਰ ਲੈਂਦੇ ਹਾਂ। ਇਹ ਜਿਹੜਾ ਘਰ ਹੈਗਾ, ਇਹ ਉਹ ਨੌਜਵਾਨ ਦਾ ਘਰ ਹੈਗਾ ਜਿਸ ਦੇ ਸਿਰ ਤੇ ਇਹ ਸਾਰਾ ਪਰਿਵਾਰ ਸੀਗਾ ਉਹ ਚੱਲਦਾ ਸੀ, ਰੋਜੀ ਰੋਟੀ ਜਿਹੜੀ ਹੈ ਚੱਲਦੀ ਸੀਗੀ। ਦੋ ਨੌਜਵਾਨ ਸੀਗੇ, ਅੰਮ੍ਰਿਤਪਾਲ ਸਿੰਘ ਤੇ ਤਜਿੰਦਰ ਸਿੰਘ, ਜਿਹੜੇ ਕਿ ਦਿਹਾੜੀ ਲਗਾ ਕੇ ਵਾਪਸ ਪਰਤ ਰਹੇ ਸੀ ਤੇ ਸੜਕ ਹਾਦਸਾ ਹੋਇਆ ਸੀ ਜੇਸੀਬੀ ਦੇ ਨਾਲ, ਜਿੱਥੇ ਦੋਨਾਂ ਨੌਜਵਾਨਾਂ ਦੀ ਮੌਤ ਹੋ ਜਾਂਦੀ ਹੈ। ਤਾਂ ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਵੱਲੋਂ FIR ਜ਼ਰੂਰ ਦਰਜ ਕੀਤੀ ਜਾਂਦੀ ਹੈ, ਪਰ ਜਿਹੜਾ ਪਰਿਵਾਰ ਹੈਗਾ ਇਹਨਾਂ ਦੀ ਆਰਥਿਕ ਸਥਿਤੀ ਬਹੁਤ ਮਾੜੀ ਹੈ, ਤਾਂ ਉਸ ਨੂੰ ਲੈ ਕੇ ਪੂਰਾ ਪਿੰਡ ਜਿਹੜਾ ਹੈਗਾ ਅੱਜ ਇਕੱਠਾ ਹੋਇਆ, ਆਸ ਕਰ ਰਿਹਾ ਕਿ ਇਹਨਾਂ ਪਰਿਵਾਰਾਂ ਦੀ ਜਿਹੜੀ ਸਾਰ ਹੈ ਉਹ ਲਿੱਤੀ ਜਾਵੇ। ਤਾਂ ਇੱਕ ਵਾਰ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਜਿਹੜਾ ਪਰਿਵਾਰ ਹੈਗਾ ਉਹ ਤੁਸੀਂ ਦੇਖ ਸਕਦੇ ਹੋ ਤੇ ਉਹਨਾਂ ਦੇ ਨਾਲ ਪੂਰਾ ਪਿੰਡ ਜਿਹੜਾ ਹੈਗਾ ਉਹ ਇਕੱਠਾ ਹੋਇਆ ਹੋਇਆ, ਕਿਉਂਕਿ ਉਮਰ ਛੋਟੀ ਸੀ, 18 ਤੋਂ 20 ਸਾਲ ਦੀ ਉਮਰ ਸੀਗੀ, ਤਾਂ ਸੁਪਨੇ ਵੱਡੇ ਵੱਡੇ ਸੀਗੇ, ਕਿਉਂਕਿ ਕਾਫੀ ਕੁਝ ਜਿਹੜਾ ਹੈਗਾ ਹਜੇ ਕਰਨਾ ਸੀਗਾ। ਪਰ ਉਸ ਤੋਂ ਪਹਿਲਾਂ ਇਸ ਹਾਦਸੇ ਦੇ ਵਿੱਚ ਜਿਸ ਤਰੀਕੇ ਦੇ ਨਾਲ ਦੋਨੋਂ ਨੌਜਵਾਨਾਂ ਦੀ ਮੌਤ ਹੋਈ ਹੈ, ਤਾਂ ਉੱਥੇ ਹੀ ਸਾਰਾ ਪਿੰਡ ਜਿਹੜਾ ਹੈਗਾ ਉਹ ਵੀ ਇੱਥੇ ਪਹੁੰਚਿਆ ਹੋਇਆ, ਪਰਿਵਾਰਕ ਮੈਂਬਰ ਵੀ ਨੇ। ਅਸੀਂ ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਹੋਇਆ ਕੀ ਸੀਗਾ, ਕਿੱਥੇ ਜਾ ਰਹੇ ਸੀ ਨੌਜਵਾਨ, ਕੀ ਸਮਾਂ ਸੀਗਾ?
ਇਹ ਨਾ ਜੀ ਪਟਿਆਲੇ ਤੋਂ ਆ ਰਹੇ ਸੀ ਜੀ, ਇਹ 8:30 ਵਜੇ ਦਾ ਸਮਾਂ ਸੀ। ਇਹ ਆਪਣੇ ਪਿੰਡ ਕਨੀ ਤੋਂ ਜੇਸੀਬੀ ਜਾ ਰਹੇ ਸੀ। ਇਹਨਾਂ ਦਾ ਗੁਰੂ ਘਰ ਕੋਲੇ ਵੱਡੇ ਗੁਰਦੁਆਰੇ ਸਾਡਾ ਬਾਹਰ ਆ ਜੀ, ਉੱਥੇ ਐਕਸੀਡੈਂਟ ਹੋਇਆ 8:30 ਵਜੇ ਦੀ ਟਾਈਮ ਦੀ। ਇਹ
ਤੁਸੀਂ ਸਰਪੰਚ ਹੋ ਜੀ ਪਿੰਡ ਦੇ?
ਹਾਂਜੀ।
ਤੇ ਕਿਸ ਤਰੀਕੇ ਦੀ ਕਾਰਵਾਈ ਹੋਈ ਹੈ, ਪ੍ਰਸ਼ਾਸਨ ਨੇ ਕਰੀ ਕੋਈ ਕਾਰਵਾਈ?
ਕਾਰਵਾਈ ਤਾਂ ਐ ਸੀ ਜੀ, ਪਹਿਲਾਂ ਉਹਨਾਂ ਨੇ ਇੱਕ ਬਿਹਾਰ ਦਾ ਬੰਦਾ ਰੱਖਿਆ ਸੀ ਮੁੰਡਾ ਡਰਾਈਵਰ, ਉਹਦੇ ਤੇ ਪਰਚਾ ਦੇ ਰਹੇ ਸੀ ਜੀ। ਫਿਰ ਅਸੀਂ ਪਿੰਡ ਵਾਲੇ ਨਹੀਂ ਮੰਨੇ, ਫਿਰ ਅਸੀਂ ਐਸਐਸਪੀ ਦੇ ਪੇਸ਼ ਹੋਏ ਜੀ। ਫਿਰ ਜਾ ਕੇ ਸਾਡੇ ਉਹਨਾਂ ਨੇ ਪਸਿਆਣੇ ਭੇਜਿਆ ਜੀ। ਫਿਰ ਇੱਕ ਮਾਲਕ ਤੇ ਇੱਕ ਠੇਕੇਦਾਰ ਤੇ ਉਹਨਾਂ ਦੇ ਵੀ ਪਰਚਾ ਨਾਲ ਕਰਵਾਇਆ ਜੀ।
ਤੇ ਹਾਲਾਤ ਕੀ ਨੇ ਪਰਿਵਾਰ ਦੇ ਹਾਲਾਤ?
ਨੇ ਜੀ ਬਹੁਤ ਗਰੀਬ ਪਰਿਵਾਰ ਨੇ ਦੋਨੇ ਜੀ।
ਬਹੁਤ ਵਿਚਾਰੇ ਇਕੱਲੇ ਇਕੱਲੇ ਇਹਨਾਂ ਦਾ ਬੇਟਾ ਸੀ ਇੱਕ ਪਰਿਵਾਰ ਦਾ, 20-20 ਸਾਲ ਦੀ ਉਮਰ ਸੀ ਜੀ, ਉਹੀ ਕਮਾਉਣ ਵਾਲੇ ਸੀ, ਉਹੀ ਚਲੇ ਗਏ ਵਿਚਾਰੇ।
ਬੱਚਿਆਂ ਦੇ ਸਿਰ ਤੇ ਸੀਗਾ ਸਾਰਾ ਪਰਿਵਾਰ?
ਹਾਂ ਜੀ, ਬੱਚਿਆਂ ਦੇ ਸਿਰ ਤੇ ਸੀ, ਬੱਚੇ ਹੀ ਕਮਾ ਕੇ ਦਿੰਦੇ ਸੀ। ਹੁਣ ਇਹਨਾਂ ਨੂੰ ਆਸਾਂ ਸੀ ਵੀ ਸਾਡੇ ਬੱਚੇ ਹੋ ਗਏ, ਵੀ ਕੋਈ ਮਿਲੂਗੀ ਕੋਈ ਨੌਕਰੀ ਛੋਟੀ ਮੋਟੀ ਕੋਈ ਵੀ ਲਾ ਲਓ ਪ੍ਰਾਈਵੇਟ, ਵੀ ਇਹ ਕਮਾ ਕੇ ਦੇਣਗੇ ਸਾਨੂੰ ਮਾਂ ਬਾਪ ਨੂੰ। ਦਾ ਆਸ ਹੁੰਦੀ ਹੈ ਨਾ ਜੀ, ਉਹ ਆਸ ਵਿਚਾਰਿਆਂ ਦੀ ਬੁੱਝ ਗਈ ਦੋਨੇ ਪਰਿਵਾਰਾਂ ਦੀ।
ਸੋ ਹਲਕਾ ਸਮਾਣਾ ਤੋਂ ਕਾਂਗਰਸੀ ਲੀਡਰ ਸਾਡੇ ਨਾਲ ਨੇ ਸੰਦੀਪ ਸਿੰਗਲਾ। ਸਿੰਗਲਾ ਜੀ, ਕਿਵੇਂ ਵੇਖਦੇ ਹੋ ਸਮਾਣਾ ਹਲਕਾ 'ਚ ਪਹਿਲੇ ਬੱਚਿਆਂ ਨਾਲ ਭਾਣਾ ਵਾਪਰਦਾ ਹੈ ਤੇ ਹੁਣ ਇਹ ਦੋ ਨੌਜਵਾਨ ਕਰਹਾਲੀ ਸਾਹਿਬ ਦੇ ਜਿਹੜੇ ਨੇ ਇਹਨਾਂ ਦੀ ਮੌਤ ਹੋ ਜਾਂਦੀ ਹੈ, ਸਰਕਾਰ ਨੂੰ ਕਿਵੇਂ ਦੇਖ ਰਹੇ ਹੋ, ਕਿਉਂਕਿ ਉਸ ਤੋਂ ਬਾਅਦ ਵੀ ਸਬਕ ਨਹੀਂ ਲਿਆ ਹਜੇ ਤੱਕ?
ਇਹ ਅਣਗਹਿਲੀਆਂ ਨੇ, ਜਦੋਂ ਹਾਦਸੇ ਵਾਪਰ ਜਾਂਦੇ ਨੇ ਫਿਰ ਆ ਕੇ ਆਈ ਵਾਸ਼ ਆਪਾਂ ਕਰਦੀ, ਉਹਦਾ ਕੋਈ ਫਾਇਦਾ ਨਹੀਂ, ਜਾਨ ਚਲੀ ਜਾਂਦੀ ਹੈ। ਉਸ ਤੋਂ ਬਾਅਦ ਆਪਾਂ ਨੀਂਦ ਤੋਂ ਜਾਗਦੇ ਹਾਂ, ਉਹਦਾ ਕੋਈ ਫਾਇਦਾ ਨਹੀਂ। ਪਹਿਲਾਂ ਹੀ ਐਸੇ ਸਖਤੀ ਹੋ ਜਾਏ, ਜਿਹੜੇ ਜੋ ਟਿੱਪਰ ਚੱਲ ਰਹੇ ਆ ਚਾਹੇ ਜੇਸੀਬੀ ਚੱਲ ਰਹੇ ਨੇ, ਉਹਨਾਂ ਤੇ ਐਸਾ ਕਾਨੂੰਨ ਬਣਾ ਕੇ ਟਿੱਪਰ ਵਾਲਿਆਂ ਨੂੰ, ਜੇਸੀਬੀ ਵਾਲਿਆਂ ਦੇ ਉਹਨਾਂ ਦੇ ਟੈਸਟ ਹੋਣ, ਉਹਨਾਂ ਨੂੰ ਡਰਾਈਵਰਾਂ ਦਾ ਟੈਸਟ ਪ੍ਰੋਪਰ ਹੋਵੇ ਤਾਂ ਕਿ ਇਹ ਇੱਕ ਨੈਕਸਸ ਤੋੜਿਆ ਜਾਵੇ। ਹੁਣ ਤੁਸੀਂ 20-20 22 ਸਾਲ ਦੇ ਲਿਆ ਕੇ ਬਾਹਰੋਂ ਯੂਪੀ ਬਿਹਾਰ ਦੇ ਬੰਦਿਆਂ ਨੂੰ ਲਿਆ ਕੇ ਤੁਸੀਂ ਦਿਓਗੇ ਚਲਾਉਣ ਵਾਸਤੇ, ਜੇ ਬੰਦੇ ਜਾ ਰਹੇ ਆ ਰੋਡ ਤੇ, ਉਹਨਾਂ ਦੀ ਤਾਂ ਫਿਰ ਵੈਸੀ ਜਾਨ ਖਤਰੇ 'ਚ ਹੈ, ਚਾਹੇ ਤੁਸੀਂ ਹੋ ਚਾਹੇ ਮੈਂ ਹੋਵਾਂ, ਕੋਈ ਵੀ ਕਿਸੇ ਦੀ ਵੀ ਜਾਨ ਖਤਰੇ 'ਚ ਹੈ। ਆਪਾਂ ਕੋਈ ਵੀ ਬੰਦਾ ਫਿਰ ਸੁਰੱਖਿਅਤ ਨਹੀਂ ਹੈ। ਸਾਡੀ ਸਰਕਾਰ ਨੂੰ ਅਪੀਲ ਹੈ, ਅਥਾਰਟੀ ਨੂੰ ਅਪੀਲ ਹੈ ਕਿ ਆਪਣੀ ਉਹਨਾਂ ਨੂੰ ਇੱਕੋ ਹੀ ਦਰਖਾਸਤ ਹੈ ਕਿ ਤੁਸੀਂ ਇੱਕ ਐਸੇ ਕਾਨੂੰਨ ਬਣਾ ਕੇ ਇਹਨਾਂ ਤੇ ਐਸੀ ਸਖਤੀ ਕਰ ਦਿਓ ਕਿ ਹੋਰ ਜਿਹੜੇ ਉਹ ਨੇ ਹਾਦਸੇ ਨੇ, ਹੋਰ ਕੋਈ ਵੱਡੇ ਹੋਰ ਭਿਆਨਕ ਹਾਦਸੇ ਨਾ ਹੋਣ, ਨੌਜਵਾਨਾਂ ਦੀਆਂ, ਬੱਚਿਆਂ ਦੀਆਂ, ਮਾਸੂਮਾਂ ਦੀਆਂ ਜਾਨਾਂ ਨਾ ਜਾਣ। ਬਹੁਤ ਵੱਡਾ ਦਰਦਨਾਕ ਹਾਦਸਾ ਹੈ। ਦੋ ਪਰਿਵਾਰ ਜਿਹੜੇ ਗਏ ਨੇ, ਇੱਕੋ ਇੱਕ ਜੋ ਪਰਿਵਾਰ ਦੇ ਬੱਚੇ ਸੀ ਜਿਹੜੇ ਕਮਾਉਣ ਵਾਲੇ ਸੀ, ਪਰਿਵਾਰ ਦੇ ਉੱਪਰ ਬਹੁਤ ਵੱਡਾ ਇੱਕ ਪਹਾੜ ਟੁੱਟ ਗਿਆ। ਸਰਕਾਰ ਨੂੰ ਇੱਕ ਅਪੀਲ ਹੈ ਕਿ ਤੁਸੀਂ ਦੋਨੋਂ ਪਰਿਵਾਰਾਂ ਦੀ ਵਿੱਤੀ ਜਾਂ ਕੋਈ ਰੋਜ਼ਗਾਰ ਸੰਬੰਧੀ ਸਹਾਇਤਾ ਕੀਤੀ ਜਾਵੇ।
ਤੇ ਹਾਲਾਤ ਦੇਖੇ ਤੁਸੀਂ ਆ ਕੇ, ਕਿੱਦਾਂ ਦੇ ਹਾਲਾਤ ਨੇ, ਘਰ-ਬਾਰ ਕਿੱਦਾਂ ਦਾ ਹੈ?
ਚਲੋ, ਬਹੁਤ ਦਿਹਾੜੀਦਾਰ ਪਰਿਵਾਰ ਹੈ, ਦਿਹਾੜੀ ਕਰਕੇ ਪੇਟ ਪਾਲਦੇ ਨੇ। ਪਹਿਲਾਂ ਇੱਕ ਦਾ ਫਾਦਰ ਚਲੇ ਗਏ, ਉਹਨਾਂ ਦੇ ਪਿਤਾ ਜੀ ਚਲੇ ਗਏ ਤੇ ਉਹਨਾਂ ਨੇ ਬੱਚੇ ਨੂੰ ਪਾਲਿਆ ਮਾਂ ਨੇ, 4 ਸਾਲ ਦਾ 5 ਸਾਲ ਦਾ ਬੱਚਾ, ਮਾਂ ਨੂੰ ਆਸ ਹੁੰਦੀ ਹੈ ਕਿ ਬੱਚੇ ਨੂੰ ਮੈਂ ਪਾਲ ਕੇ ਬੱਚਾ ਬੜਾ ਹੋ ਕੇ ਮੇਰਾ ਸਹਾਰਾ ਬਣੇਗਾ। ਮਾਂ ਵਾਸਤੇ ਇੱਕ ਦੁੱਖਾਂ ਦਾ ਪਹਾੜ ਹੈ, ਬਹੁਤ ਵੱਡਾ ਇੱਕ ਦੁੱਖ ਹੈ।
ਸੋ ਪਰਿਵਾਰਕ ਮੈਂਬਰ ਵੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਾਪੂ ਜੀ, ਕਿਵੇਂ ਵੇਖਦੇ ਹੋ ਜਿਸ ਤਰੀਕੇ ਨਾਲ ਹਾਦਸਾ ਹੋਇਆ, ਪਰਿਵਾਰ
ਲਾਪਰਵਾਹੀ ਕਰਕੇ ਹੋਇਆ ਹੈ। ਉਹ ਉੱਥੇ ਫੜੋ ਵੀ ਲਾਪਰਵਾਹੀ ਕਿਹਦੀ ਹੋਈ ਹੈ, ਕੌਣ ਡਰਾਈਵਰ ਸੀ? ਵਾਕਈ ਸੀ ਉਹ ਤਾਂ ਬੈਠੇ, ਉਹ ਤਾਂ ਐਂਟੀਸਿਪੇਟਰੀ ਬੇਲ ਕਰਾ ਜਾਏਗਾ, ਬੰਦਾ ਹੈ ਨਹੀਂ, ਉਹ ਬਿਹਾਰ ਚਲਾ ਗਿਆ, ਉਹ ਤਾਂ ਸੈਸ਼ਨ ਜੱਜ ਦੇ ਪੇਸ਼ ਹੋ ਜਾਏਗਾ, ਉਹਦੀ ਬੇਲ ਉਹ ਕਸੇ ਹਾਜ਼ਰੀ ਦਿਖਾ ਦੇਗਾ, ਉੱਥੋਂ ਉਹ ਕਾਰਡ ਦਿਖਾ ਦੇਗਾ, ਆਈਡੀ ਪ੍ਰੂਫ ਦਿਖਾ ਦੇਗਾ। ਉਹਦਾ ਜ਼ਬਾਨ ਤੋਂ ਜੀ ਉਹ ਬਾਬੂ ਕਹੇਗਾ। ਮੈਂ ਰਾਤ ਇਹ ਵੀ ਸੁਣਿਆ ਕਿ ਉਹ ਐਂਟੀਸਿਪੇਟਰੀ ਕਰਾ ਗਿਆ। ਤੁਸੀਂ ਦੱਸੋ ਆਈਓ ਕੌਣ ਹੈ? Who is IO in this case? Who is dealing? ਕਿਹੜਾ ਪੁਲਿਸ ਅਫੀਸਰ ਹੈ? ਆ ਇੱਕ ਬਾਇਆ ਪੱਕਾ ਪਛਾਣਾ ਥਾਣਾ ਲੱਗਦਾ ਹੈ ਸਾਨੂੰ, ਸਮਾਣਾ ਡੀਐਸਪੀ ਲੱਗਦਾ ਹੈ, ਕੌਣ ਲੱਗਦਾ ਹੈ? ਔਰ ਪਹਿਲੇ ਤਾਂ ਇਹ ਪਹਿਲਾਂ ਹੋਰ ਪੁਲਿਸ ਆਈ, ਫਿਰ ਬਾਅਦ 'ਚ ਆਈ, ਹੁਣ ਹਾਲੇ ਵੀ ਨਹੀਂ ਪਤਾ ਲੱਗ ਰਿਹਾ ਆਈਓ ਕੌਣ ਹੈ, ਕਿਹਨੇ ਗਲਤੀ ਕਾਰਵਾਈ ਕਰੀ ਆ ਕੇ।
ਨਸ਼ਾ ਦਾ ਵੀ ਹੈਗਾ ਵਿੱਚ ਹੱਥ, ਕਿਉਂ ਨਹੀਂ ਹੁੰਦਾ? ਡਰਾਈਵਰ ਨਸ਼ੇ ਡਰਾਈਵਰ ਵੀ ਹੈ। ਮੈਂ ਇੱਕ ਮੁੰਡਾ ਸੀ, ਮੈਂ ਇੱਕ ਦੁਕਾਨਦਾਰ ਹਾਂ। ਮੈਂ ਜੇ ਅਗਰ ਨਸ਼ਾ ਵੇਚਦਾ, ਮੈਂ ਦਿੱਲੀ ਵੈਰੀ ਬੈਡ, ਉਹ ਮੈਂ ਵੀ ਜ਼ਿੰਮੇਵਾਰ ਹਾਂ। ਬੋਲੋ, ਇਹਨਾਂ ਨੂੰ ਦੱਸੋ, ਸਰਪੰਚ ਵੀ ਖੜ੍ਹਾ। ਅਸਾਂ ਨੂੰ ਨੇਮ ਤਾਂ ਬੱਚਿਆਂ ਦਾ ਆਪਣਿਆਂ ਦਾ ਕਰਕੇ ਹੋ ਜਿਵੇਂ ਮੈਂ ਕਰਾਂਗਾ ਕਿ ਆਪਣੇ ਪਿੰਡ ਨਸ਼ਾ ਨਹੀਂ ਵਿਕਦਾ, ਕੀ ਇਸ ਐਂਟੀਸਿਪੇਟਰੀ ਬੇਲ ਹੋਈ? ਸਾਡੇ ਚੌਕੀ ਦਾ ਸਾਡੇ ਦਾ ਨਾ ਕਹਿ ਰਿਹਾ ਕੋਈ ਐਂਟੀਸਿਪੇਟਰੀ ਬੇਲ ਕਰਾਈ।
ਸੋ ਬਿਲਕੁਲ ਪਰਿਵਾਰਕ ਮੈਂਬਰ ਨੇ, ਭਰਾ ਹੈਗਾ ਨੌਜਵਾਨ ਦਾ, ਗੱਲ ਕਰਦੇ ਹਾਂ।
ਨੌਜਵਾਨ ਉਹ ਮੇਰੇ ਵੀ ਬੱਚੇ ਨੇ।
ਅੱਗੇ ਆ ਜਾਓ। ਕੀ ਗੱਲਬਾਤ ਹੋਈ ਸੀ ਜਦੋਂ ਭਰਾ ਤੁਹਾਡਾ ਗਿਆ ਘਰੋਂ? ਕੋਈ ਆਖਰੀ ਵਾਰ ਕੀ ਕੋਈ ਗੱਲਬਾਤ ਹੋਈ ਸੀਗੀ?
ਮੈਂ ਵੀ ਕੰਮ ਤੇ ਗਿਆ ਹੋਇਆ ਸੀ, ਘਰੋਂ 2 ਕੁ ਵਜੇ ਗਿਆ ਜੀ ਉਹ। ਬਸ ਸ਼ਾਮ ਨੂੰ ਦੋਹੇ ਇਕੱਠੇ ਆ ਰਹੇ ਤੇ ਜੀ ਕੰਮ ਤੋਂ। ਮਾਤਾ ਕੌਸ਼ੱਲਿਆ ਹਸਪੀਟਲ ਕੋਲ ਲੱਗਿਆ ਹੋਇਆ ਸੀ ਤਜਿੰਦਰ ਸਿੰਘ ਮੈਡੀਕਲ ਸਟੋਰ ਤੇ ਜੀ। ਉਹ ਦੋਹੇ ਇਕੱਠੇ ਆ ਰਹੇ ਤੀ ਜੀ। ਬਸ ਅਸੀਂ ਫੋਨ ਕੀਤਾ ਤੀ ਸ਼ਾਮ ਜੀ ਨੂੰ ਵੀ ਕਿੱਥੇ ਕਾ ਗਿਆ, ਉਹ ਕਹਿੰਦੇ ਦਸ਼ਮੇਸ਼ ਨਗਰ ਆ ਕੇ ਲਵੇ ਪਿੰਡ ਆ ਜੀ। ਬਾ ਉਹ ਤੋਂ ਬਾਅਦ ਉੱਧਰੋਂ ਰੋਂਗ ਸਾਈਡ JCB ਵਾਲਾ ਆ ਰਿਹਾ ਤੀ ਗੁਰਦੁਆਰਾ ਸਾਹਿਬ ਲਵੇ ਜੀ। ਉਹ ਤੋਂ ਬਾਅਦ ਨਾ JCB ਦੀਆਂ ਲਾਈਟਾਂ ਦੀ, ਉਹਨਾਂ ਦੀ ਲਾਈਟਾਂ ਹੁੰਦੀਆਂ JCB ਦੀਆਂ, ਉਹਨਾਂ ਨੂੰ ਦਿਖ ਜਾਂਦਾ, ਉਹ ਹੌਲੀ ਕਰ ਲੈਂਦੇ ਜੀ ਮੋਟਰਸਾਈਕਲ। ਬਸ ਨਾ JCB ਦੀਆਂ ਲਾਈਟਾਂ ਦੀ, ਉਹਨਾਂ ਦੀ ਸਿੱਧੀ JCB ਨਾਲ ਟੱਕਰ ਹੋ ਗਈ।